ਇੰਗਲੈਂਡ ਕਦੇ ਵੀ ਨਹੀਂ ਜਾਣਾ ਮੈਨੂੰ ਜਾਣਾ ਹੀ ਨਹੀਂਗਾ ਜਾਣਾ ਵੀ ਨਹੀਂ ਜੇ ਪਪਾ ਕੋਲ ਜਾਣਾ ਫਿਰ ਪਪਾ ਕਦੇ ਵੀ ਨਹੀਂ ਬਸ ਮੈਂ ਦਾਦੀ ਕੋਲ ਰਹਿਣਾ ਨਾਲੇ ਪਿੰਡ ਨਾਲੇ ਇੱਥੇ ਤੁੱਪ ਅੱਛਾ ਹਾਂਜੀ ਡ੍ਰੀਮ ਸੀ ਇੱਥੇ ਆਉਣ ਨੂੰ ਇਧਰ ਇਧਰ ਆਉਣਾ ਡ੍ਰੀਮ ਸੀਗਾ ਹਾਂਜੀ ਅੱਛਾ ਜਿੱਥੇ ਮੈਂ ਮਾਂ ਪਪਾ ਮਾਂ ਪਿਓ ਇੱਥੇ ਬੋਨ ਸੀਗਾ ਜਿੱਥੇ ਜਨਮ ਹੋਇਆ ਸੀ ਇੱਥੇ ਮੈਂ ਦੇਖਣਾ ਸੀਗਾ ਤੇ ਨਾਲੇ ਦਾਦੀ ਵੀ ਤੇ ਨਾਲੇ ਮੈਨੂੰ ਦਾਦੀ ਦਾ ਫਿਕਰ ਪੈਂਦੀ ਹੈ ਦਾਦੀ ਦਾ ਫਿਕਰ ਪੈਂਦਾ ਹਾਂਜੀ अच्छा उधर उधर दादी ਨੂੰ ਕਿੰਨਾ ਮਿਸ ਕਰਦੇ ਬਹੁਤ ਕਦੀ ਸਾਗ ਖਾਦਾ ਕਿ ਨਹੀਂ ਸਾਗ ਖਾਦਾ दादी ਨੇ ਖਾਇਆ ਸਾਗ ਹਾਂਜੀ ਟੰਗਾ ਲੱਗਦਾ ਉੱਥੇ ਕਦੀ ਖਾਦਾ ਕਿ ਨਹੀਂ ਉੱਥੇ ਖਾਦਾ ਉੱਥੇ ਵੀ ਖਾਦਾ ਹਾਂਜੀ اچھا ਉੱਥੇ ਵੀ ਆਟਾ ਮਿਲਦਾ ਤੇ ਦੂਜੇ ਪਰ ਜੋ ਫਰੈਸ਼ ਨਹੀਂ ਹੁੰਦੇ اچھا ਇਹ ਦੂਜੇ ਤਰ੍ਹਾਂ ਦੇ ਹੁੰਦੇ ਸ਼ਿਫਟ ਇਹ ਬੱਚੇ ਇਸ ਤਰ੍ਹਾਂ ਜੁੜੇ ਨੇ ਕਲਚਰ ਨਾਲ ਸਾਡੇ ਰੂਹ ਨੂੰ ਬੜੀ ਖੁਸ਼ੀ ਆ ਹਾਂ ਸਾਡੇ ਮਨ ਨੂੰ ਬੜੀ ਖੁਸ਼ੀ ਆ ਆ ਵੇਖੋ ਇਹ ਬੱਚਾ ਇੱਥੇ ਤੱਕ ਵੇਖੋ ਕਿਸੇ ਨੇ ਸੁਖਾਇਆ ਆ ਮੈਂ ਆਪਣੇ ਭਤੀਜੇ ਨੂੰ ਪੁੱਛਿਆ ਆ ਕਿ ਤੂੰ ਇਹਨੂੰ ਦੱਸਿਆ ਕੋਈ ਆਂਦਾ ਕਿ ਚਾਚਾ ਜੀ ਬਿਲਕੁਲ ਨਹੀਂ ਹਾਂ ਆਪਣੇ ਤੌਰ ਤੇ ਗੁਰੂ ਦੀ ਏਡੀ ਕਿਰਪਾ ਹਾਂ ਇਹ ਕਹਿੰਦਾ ਵੀ ਦਾਦੂ ਜੀ ਹਾਂ ਕਿ ਦਾਦੀ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ ਦਾਦਾ ਜੀ ਹੁੰਦੇ ਆ ਤੇ ਯਾਰ ਕੋਈ ਸਾਨੂੰ ਲੋੜ ਨਹੀਂ ਕੋਈ ਕੁਝ ਨਹੀਂ ਰਹਿਣਾ ਪਰ ਇਹ ਦਾਦਾ ਜੀ ਨਹੀਂ ਹੈਗੇ ਚੈੱਕ ਕਰਕੇ ਸਾਨੂੰ ਚਾਹੀਦਾ ਵੀ ਦਾਦੀ ਦਾ ਹੀ ਖਿਆਲ ਕਰੀਦਾ ਦਾਦੂ ਜੀ ਤੇ ਆ ਬੜੀ ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ ਵੀ ਮਨ ਦੇ ਵਿੱਚ ਇਹੀ ਹੁਜਿਆ ਖਿਆਲਾਤੋਂ ਹੁੰਦੇ ਉਹਦੀ ਕਿਰਪਾ ਕਰਕੇ ਹਾਂ ਵੇਖੋ ਕਿੰਨਾ ਚੰਗਾ ਲੱਗਦਾ ਸਾਨੂੰ ਆਂਗਵਾਂਡ ਕਿਸ ਤਰ੍ਹਾਂ ਦਾ ਮਾਹੌਲ ਸੀਗਾ ਆਂਗਵਾਂਡ ਲਾ ਲੋ ਵੀ ਗੋਰੀ ਹੈਗੇ ਸਭ ਹਾਂ ਕੋਈ ਵੀ ਨਹੀਂ ਪੰਜਾਬੀ ਬੋਲਦਾ ਨਾ ਕਿਸੇ ਕੋਲੇ ਟਾਈਮ ਹੀ ਨਹੀਂ ਹੈ ਬੋਲਣ ਦਾ ਅੱਛਾ ਉਹ ਤੇ ਸਭ ਬਾਹਰ ਨਿਕਲਦੇ ਆ ਤੇ ਨਾ ਹੱਸਦੇ ਵੀ ਆ ਤੁਹਾਡੇ ਨਾਲ ਨਾ ਬੋਲਦੇ ਵੀ ਆ ਬੋਲਦੇ ਵੀ ਨਹੀਂ ਤੇ ਹੱਸਦੇ ਵੀ ਨਹੀਂ ਨਾ ਕੋਈ ਗੱਲ ਨਹੀਂ ਕਰਦੇ ਕੋਈ ਗੱਲ ਵੀ ਨਹੀਂ ਕਰਦੇ ਇੱਧਰ ਆ ਕੇ ਤੁਹਾਨੂੰ ਕੀ ਵਧੀਆ ਲੱਗਿਆ ਇਦਰ ਵਧੀਆ ਲੱਗਦਾ ਹੁਣ ਪਿੰਡ ਲਾ ਲੋ ਚੰਗਾ ਹੁਣ ਸਾਨੂੰ ਪਤਾ ਵੀ ਕੌਣ ਕੌਣ ਨੇ ਚੰਗਾ ਸਾਨੂੰ ਪਤਾ ਸਾਡਾ ਪਿੰਡ ਕਿਹੜਾ ਹੈਗਾ ਹੁਣ ਕਦੇ ਵੀ ਹੁਣ ਜੇ ਆਪਾਂ ਟ੍ਰਬਲ 'ਚ ਅਗੇ ਹੈਲਪ ਚਾਹੀਦੀ ਹੈ ਸਾਨੂੰ ਪਤਾ ਕੌਣ ਹੈਗਾ ਸਾਡੇ ਕੋਲ ਸਾਨੂੰ ਪਤਾ ਕਿਹਦੇ ਤੋਂ ਹੈਲਪ ਚਾਹੀਦੀ ਹੈ ਤੇ ਨਾਲ ਸਾਨੂੰ ਪਤਾ ਵੀ ਚੰਗਾ ਹੈਗਾ ਬੰਦਾ ਤੇ ਯਾਰ ਉੱਥੇ ਜਿਹੜੀ ਅਮੀਰੀ ਆ ਆ ਕਹਿੰਦੇ ਉੱਥੇ ਬੜਾ ਕੁਝ ਬੜੀ ਅਮੀਰੀ ਹੈ ਹਾਂ ਯਾਰ ਸਾਡੀਆਂ ਔਰਤਾਂ ਤਾਂ ਕਦੀ ਇੱਥੇ ਬਾਹਰ ਨਹੀਂ ਨਿਕਲੀਆਂ ਹਾਂ ਕਿ ਵਧੀਆ ਸਨ ਖੌਂਦੀਆਂ ਪਿਉਂਦੀਆਂ ਵਧੀਆ ਗੁਜ਼ਾਰਾ ਹੁੰਦਿਆ ਤੇ ਜੇ ਉਥੇ ਜਨਾਨੀ ਨਾਲ ਭਾਈ ਦੀ ਬੰਦਾ ਭਾਈ ਦਾ ਫਿਰ ਅਮੀਰ ਹੋ ਆਗੇ ਅਸੀਂ ਹਾਂ ਤੁਸੀਂ ਮੈਨੂੰ ਇਹ ਗੱਲ ਦੋ ਅਮੀਰ ਤਾਂ ਫਿਰ ਅਸੀਂ ਹੋਏ ਅੱਜ ਮੈਂ ਦਰਬਾਰ ਸਾਹਿਬ ਗਿਆ ਹਾਂ ਤੇ ਮੈਂ ਸਫੇਰੀ ਦੇਖਿਆ ਸੀ ਵੀ ਇੰਗਲੈਂਡ ਜਾਂ ਪੋਲੈਂਡ ਤੋਂ ਆਗੇ ਸੀ ਇੱਥੇ ਤੇ ਮੈਂ ਉਹ ਰਿਕਾਰਡਿੰਗ ਕਰੀ ਜਾਂਦਾ ਸੀ ਕਿੰਨੇ ਖੁਸ਼ ਸੀ ਹਾਂ ਮੈਂ ਉੱਥੇ ਨਾ ਬੋਲਿਆ ਵੀ ਸੀ ਹਾਂ ਪਰ ਮੈਂ ਖੁਸ਼ ਹੋਇਆ ਸੀ ਕਿ ਕਿਨਾ ਦੂਰੋਂ ਆਗੇ ਇੱਥੇ ਤੱਕ ਵਿਕਲਾ ਦਰਬਾਰ ਸਾਹਿਬ ਆਤੇ ਆਏ ਹੂੰ ਨਾਲ ਮਾਥਾ ਟੇਕਣਾ ਵੀ ਆ ਨਾਲੇ ਖੁਸ਼ ਹੋ ਗਏ ਇਹਨਾਂ ਡੀ ਨੂੰ ਪੂਰੀ ਕਿਤਾਬ ਦਾ ਜੀ ਤੇ ਮੈਂ ਦਰਬਾਰ ਸਾਹਿਬ ਆਇਆ 골ਡਨ ਨੂੰ ਸਾਰ ਦੇਖਿਆ ਅੱਛਾ ਤਾਂ ਬਾਬੇ ਨੂੰ ਪਤਾ ਵੀ ਕਿੰਨੇ ਬਣਾਏ ਹੈ ਇਹ ਕਿਤੇ ਦੇਖੋ ਕੈਨੇਡਾ ਤੋਂ ਆਏ ਆ ਤੇ ਮੈਂ ਉਹਨਾਂ ਨਾਲ ਗੱਲ ਕੀਤੀ ਮੈਂ ਖਾਇਆ ਅੱਗੇ ਅੱਗੇ ਵੀ ਆਪਾਂ ਡਿਸਕਸ ਕੀਤਾ ਹਾਂ ਤੇ ਯਾਰੋ ਕਹਿੰਦੇ ਆ ਵੀ ਅੱਗੇ ਕਹੀਂ ਪੁੱਛਣਾ ਵੀ ਕਿਤ ਤਰ੍ਹਾਂ ਆ ਉਹਨਾਂ ਦੇ ਮਗਰ ਮਗਰ ਭੱਜੇ ਫਿਰਨਾ ਉਹਨਾਂ ਨਾਲ ਜੀ 100 ਸਾਲ ਆਪਾਂ ਪਿੱਛੇ ਆ ਸਾਲ ਸਾਲ ਤੇ ਮੈਂ ਹੁਣ ਪੁੱਛਿਆ ਮੁੰਡੇ ਕੈਨੇਡਾ ਤੋਂ ਆਏ ਮੈਂ ਕਿਹਾ ਯਾਰ ਹੋਣਾ ਹੀ ਕਿੰਨੇ ਪਿੱਛੇ ਆਂਦਾ ਨੇ 20 ਸਾਲ ਹੀ ਪਿੱਛੇ ਹੁਣ ਉਹ ਆਂਦਾ 20 ਸਾਲ ਹੀ ਪਿੱਛੇ ਗਾਣੇ ਗੁਣੇ ਕਦੀ ਸੁਣੇ ਪੰਜਾਬੀ ਗਾਣੇ ਸੁਣਨੇ ਹਾਂਜੀ ਕਿਹੜਾ ਕਲਾਕਾਰ ਵਧੀਆ ਲੱਗਦਾ ਕਲਾਕਾਰ ਸਿੱਧੂ ਮੂਸੇਵਾਲਾ ਲਾਲ ਸਿੱਧੂ ਮੂਸੇਵਾਲਾ ਕੋਈ ਆਉਂਦੇ ਦੋ ਬੋਲ ਕੋਈ ਗਾਣੇ ਦੇ ਉਹਦੇ 410 ਆ ਮੁੰਡਾ 410 ਮੀ ਮਾ ਦਾ ਉਸ ਜਿਸ ਮੇਰੇ ਫੋਰਚਨ ਇਸ ਟਾਮ ਆ ਵਾਟ ਇਟ ਆਲ ਨਾ ਦਾ ਫੋਰਚਨ ਹੂੰ 410 ਆਮ ਆਨ ਦਾ 410 ਇਹ ਇਹ ਸਿੱਧੂ ਮੂਸੇਵਾਲਾ ਦਾ ਸੌਂਗ ਜਿਹੜਾ ਉਹਦਾ ਉਹਦਾ ਤਬਦੀਲ ਕੀਤਾ ਹੈ ਹਾਂਜੀ ਠੀਕ ਹੈ ਉਧਰ ਹੋਰ ਵੀ ਕੋਈ ਜਾਣਦਾ ਕਿਸੇ ਸਿੰਗਰ ਨੂੰ ਹਾਂਜੀ ਦਲਜੀਤ ਦਸਾਂਜ ਅੱਛਾ ਬਲਜੀਤ ਬਾਰੇ ਪਤਾ ਹਾਂਜੀ ਉਹਦਾ ਕੇਸ ਗਾਣਾ ਵਧੀਆ ਹੂੰ ਦੋਸਤੋ ਕਈ ਵਾਰੀ ਨਾ ਹੁੰਦਾ ਹੈ ਕਿ ਅਸੀਂ ਚੱਕਾ ਚੌਂ ਦੀ ਦੁਨੀਆ ਦੇ ਵਿੱਚ ਆਪਣੇ ਬੱਚਿਆਂ ਨੂੰ ਫੌਰੀਨ ਦੇ ਵਿੱਚ ਭੇਜਦੇ ਆ ਪੈਸੇ ਦੀ ਹੋੜ ਕਰ ਲੋ ਜਾਂ ਆਪਣੇ ਸਟੇਟਸ ਨੂੰ ਉੱਚਾ ਕਰਨ ਵਾਸਤੇ ਅਸੀਂ ਕਹਿੰਨੇ ਵੀ ਪੰਜਾਬ ਚ ਪੜ੍ਹਾਈ ਕਰੋ ਤੇ ਬਸ ਬਾਹਰ ਚਲੇ ਜਾਓ ਉੱਥੇ ਜਾ ਕੇ ਜਿਹੜੇ ਉਧਰ ਦੇ ਬੱਚੇ ਆ ਉਹ ਕੀ ਕੁਝ ਸੋਚਦੇ ਨੇ ਮੇਰੇ ਨਾਲ ਇੱਕ ਬੇਟਾ ਜੀ ਮजूद ਹੈ ਅਬਰਾਜ ਅਬਰਾਜ ਸਿੰਘ ਅਬਰਾਜ ਸਿੰਘ ਬੇਟਾ ਤੇ ਸਾਡੇ ਅਧਿਆਪਕ ਜੀ ਨੇ ਨਾਲ ਸਰਦਾਰ ਸਰਵਿੰਦਰ ਸਿੰਘ ਜੀ ਇਹਨਾਂ ਦਾ ਪੁੱਤਰ ਹੈ ਤੇ ਆਪਾਂ ਇਹ ਬੱਚੇ ਕੋਲ ਜਾਣਦੇ ਇਹ ਬੱਚਾ ਆਇਆ ਤਾਂ ਬਾਰੂ ਘੁੰਮਣ ਫਿਰ ਸੀ ਇੱਧਰ ਆ ਕੇ ਬਿੱਲਾ ਬੈਠਾ ਕਹਿੰਦਾ ਹੁਣ ਬਾਹਰ ਜਾਣ ਨੂੰ ਦਿਲ ਨਹੀਂ ਕਰਦਾ ਪੁੱਛਦੇ ਆ ਨਹੀਂ ਉਧਰ ਕੀ ਹੈ ਤੇ ਇੱਧਰ ਕੀ ਹੈ ਬੇਟਾ ਜੀ ਬਹੁਤ ਬਹੁਤ ਸਵਾਗਤ ਹੈ ਹਾਂ ਜੀ ਥੈਂਕ ਯੂ ਪਹਿਲੇ ਆਪਣਾ ਨਾਮ ਦੱਸ ਦਿਓ ਮੇਰਾ ਨਾਮ ਹੈਗਾ ਵਿਰਾਜ ਸਿੰਘ ਬੱਟਰ ਤੇ ਅੱਜ ਮੈਂ ਆਪ ਦਾ ਪਿੰਡ ਚ ਹੈਗਾ ਸੁਗਾ ਸੁਗਾ ਪਿੰਡ ਹਾਂਜੀ ਤੇ ਉੱਥੇ ਕਿਹੜੀ ਕਲਾਸ ਪੜ੍ਹਦੇ ਹੋ ਤੁਸੀਂ ਉੱਥੇ ਮੈਂ 7ਵੀਂ ਚ ਪੜ੍ਹਦਾ ਅੱਛਾ ਇੱਥੇ ਆਇਆ ਨੂੰ ਕਿੰਨੇ ਦਿਨ ਹੋ ਗਏ ਅੱਛਾ ਆਇਆ ਨੂੰ ਹੁਣ 2 ਵੀਕਸ ਹੋ ਗਏ ਪੰਜਾਬੀ ਭਾਸ਼ਾ ਜਿਹੜੀ ਆ ਉੱਥੋਂ ਪਹਿਲਾਂ ਬਚਪਨ ਤੋਂ ਹੀ ਆਉਂਦੀ ਸੀ ਜਾਂ ਇੱਧਰ ਆ ਕੇ ਸਿੱਖੀ ਹੈ ਉੱਥੋਂ ਬਚਪਨੋਂ ਆਉਂਦੀ ਸੀ ਬਚਪਨ ਤੋਂ ਆਉਂਦੀ ਘਰ ਤੇ ਸਾਰੇ ਪੰਜਾਬੀ ਬੋਲਦੇ ਘਰ ਸਾਰੇ ਪੰਜਾਬੀ ਬੋਲਦੇ ਸੀ ਕੌਣ ਕੌਣ ਸੀ ਪਰਿਵਾਰ ਚ ਉੱਥੇ ਮੇਰਾ ਤੇ ਮਾਮਾ ਮਾਮਾ ਜੀ ਮਾਮਾ ਜੀ ਮਮਾ ਜੀ ਅੱਛਾ ਮਦਰ ਤੇ ਮਮੀ ਤੇ ਪਾਪਾ ਤੇ ਮਮਾ ਅੱਛਾ ਹਾਂਜੀ ਆਨਗਵਾਂਡ ਕਿਸ ਤਰ੍ਹਾਂ ਦਾ ਮਾਹੌਲ ਸੀਗਾ ਆਨਗਵਾਂਡ ਲਾ ਲੋ ਵੀ ਗੋਰੀ ਹੈਗੇ ਸਭ ਹਾਂ ਕੋਈ ਵੀ ਨਹੀਂ ਪੰਜਾਬੀ ਬੋਲਦਾ ਨਾ ਕਿਸੇ ਕੋਲ ਟਾਈਮ ਹੀ ਹੈਗਾ ਬੋਲਣ ਦਾ ਅੱਛਾ ਉੱਥੇ ਬਸ ਸਭ ਬਾਹਰ ਨਿਕਲਦੇ ਆ ਤੇ ਨਾ ਹੱਸਦੇ ਵੀ ਆ ਤੁਹਾਡੇ ਨਾਲ ਨਾ ਬੋਲਦੇ ਵੀ ਆ ਬੋਲਦੇ ਵੀ ਨਹੀਂ ਤੇ ਹੱਸਦੇ ਵੀ ਨਹੀਂ ਨਾ ਕੋਈ ਗੱਲ ਨਹੀਂ ਕਰਦੇ ਕੋਈ ਗੱਲ ਵੀ ਨਹੀਂ ਕਰਦੇ ਇੱਧਰ ਆ ਕੇ ਤੁਹਾਨੂੰ ਕੀ ਵਧੀਆ ਲੱਗਿਆ ਇੱਧਰ ਵਧੀਆ ਲੱਗਦਾ ਹੁਣ ਪਿੰਡ ਲਾ ਲੋ ਹਾਂ ਹਨ ਸਾਨੂੰ ਪਤਾ ਵੀ ਕੌਣ ਕੌਣ ਨੇ ਚੰਗਾ ਸਾਨੂੰ ਪਤਾ ਸਾਡਾ ਪਿੰਡ ਕਿਹੜਾ ਹੈਗਾ ਹਾਂ ਹੁਣ ਕਦੀ ਵੀ ਹੁਣ ਜੇ ਆਪਾਂ ਟ੍ਰਬਲ 'ਚ ਹੈਗੇ ਹੈਲਪ ਚਾਹੀਦੀ ਹੈ ਸਾਨੂੰ ਪਤਾ ਕੌਣ ਹੈਗਾ ਸਾਡੇ ਕੋਲ ਸਾਨੂੰ ਪਤਾ ਕਿਹਦੇ ਤੋਂ ਹੈਲਪ ਚਾਹੀਦੀ ਹੈ ਤੇ ਨਾਲ ਸਾਨੂੰ ਪਤਾ ਵੀ ਚੰਗਾ ਹੈਗਾ ਬੰਦਾ ਹੂੰ ਇਹ ਤੁਹਾਨੂੰ ਇੱਧਰ ਆ ਕੇ ਪੰਜਾਬ 'ਚ ਅੱਛਾ ਉਧਰ ਦੇ ਇਨਸਾਨਾਂ ਦਾ ਤੇ ਇੱਧਰ ਦੇ ਇਨਸਾਨਾਂ ਦਾ ਕਿੰਨਾ ਕੁ ਫਰਕ ਮਹਿਸੂਸ ਹੁੰਦਾ ਬਹੁਤ ਫਰਕ ਜਿਵੇਂ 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 ਲਾਲੋ ਵੀ ਸਾਰੇ ਫ੍ਰੀ ਹੈਗੇ ਇੱਥੇ ਇੱਥੇ ਸਾਰੇ ਫ੍ਰੀ ਹੋ ਗਏ ਹਾਂਜੀ ਉੱਥੇ ਕਦੇ ਵੀ ਨਹੀਂ ਬੋਲਦੇ ਤੁਹਾਡੇ ਨਾਲ ਬਸ ਉੱਥੇ ਕੰਮ ਆ ਫਿਰਦੇ ਆ ਉੱਥੇ ਸਿਰਫ ਕੰਮ ਨੂੰ ਜਾਂਦੇ ਆ ਹਾਂਜੀ ਬਸ ਇੱਧਰ ਤੁਹਾਡੇ ਨਾਲ ਬੋਲਦੇ ਹਾਂਜੀ ਬਸ ਪੈਸੇ ਦੇ ਮਗਰ ਲੱਗੇ ਅੱਛਾ ਹਾਂਜੀ ਕਿਹੜੀ ਚੀਜ਼ ਆ ਦਾ ਮਿਸ ਕਰਦੇ ਹੋ ਉੱਧਰ ਜਾ ਕੇ ਉੱਧਰ ਜਾ ਕੇ ਬਸ ਉਹ ਉੱਧਰ ਜਾ ਕੇ ਮੈਨੂੰ ਕੁਝ ਨਹੀਂ ਮਿਸ ਹੁੰਦਾ ਐਕਚੁਅਲੀ ਕੁਝ ਨਹੀਂ ਮਿਸ ਹੁੰਦਾ ਨਹੀਂ ਆ ਪਿੰਡੂ ਕਲਚਰ ਜਿਹੜਾ ਇਹ ਪਸੰਦ ਕਰਦੇ ਹੋ ਉੱਧਰ ਇਹ ਪਸੰਦ ਕਰਦੇ ਆ ਹਾਂ ਹਾਂਜੀ ਤੇ ਉੱਧਰ ਫਿਰ ਮੈਂ ਡ੍ਰੀਮ ਸੀ ਇੱਥੇ ਆਉਣ ਨੂੰ ਇਦਰ ਇਦਰ ਵਾਲਾ ਡ੍ਰੀਮ ਸੀਗਾ ਹਾਂਜੀ ਅੱਛਾ ਜਿੱਥੇ ਮੇਰਾ ਮਾਪ ਪਾਪ ਮਾਪੇ ਇੱਥੇ ਬੋਨ ਸੀਗਾ ਜਿੱਥੇ ਜਨਮ ਹੋਇਆ ਸੀ ਇੱਥੇ ਮੈਂ ਦੇਖਣਾ ਸੀਗਾ ਤੇ ਨਾਲੇ ਦਾਦੀ ਵੀ ਹੁੰਦਾ ਦਾਦੀ ਵੇਖਣੀ ਸੀ ਨਾਲੇ ਦਾਦਾ ਜੀ ਵੇਖਣਾ ਸੀ ਦਾਦਾ ਜੀ ਪਰ ਹੁਣ ਦਾਦਾ ਜੀ ਰੱਬ ਕੋਲ ਲਿਆ ਗਿਆ ਹੁਣ ਅੱਛਾ ਹੁਣ ਵਧੀ ਹੈਗਾ ਹੁਣ ਦਾਦਾ ਜੀ ਹੁਣ ਤੇ ਨਾਲੇ ਮੈਨੂੰ ਦਾਦੀ ਦਾ ਫਿਕਰ ਪੈਂਦੀ ਹੈ ਦਾਦੀ ਦਾ ਫਿਕਰ ਪੈਂਦਾ ਹਾਂਜੀ ਅੱਛਾ ਉਧਰ ਉਧਰ ਦਾਦੀ ਨੂੰ ਕਿੰਨਾ ਮਿਸ ਕਰਦੇ ਬਹੁਤ ਹੁਣ ਜਦੋਂ ਇੱਥੇ ਆਏ ਹੋ ਫਿਰ ਦਾਦੀ ਕੋਲੋਂ ਕੀ ਸਿੱਖਣ ਨੂੰ ਮਿਲਿਆ ਕਨ ਮੈਲੀ ਆ ਵੀ ਪੋਂ ਕੱਲੀ ਵੀ ਹੋਵੇ ਹਾਂ ਪਾਂ ਕਿਸੇ ਨਾਲ ਵੀ ਹੋਵੇ ਹਾਂ ਪਰ ਡਰਨਾ ਨਹੀਂ ਚਾਹੀਦਾ ਡਰਨਾ ਨਹੀਂ ਚਾਹੀਦਾ ਇਹ ਦਾਦੀ ਕੋਲੋਂ ਸਿੱਖਣ ਨੂੰ ਮਿਲਿਆ ਹਾਂਜੀ ਉਧਰ ਨਹੀਂ ਕੋਈ ਸਿਖਾਉਂਦਾ ਉਧਰ ਨਹੀਂ ਕੋਈ ਸਿਖਾਉਂਦਾ ਅੱਛਾ ਹਾਂਜੀ ਹੋਰ ਜਾਣਾ ਚਾਹੁੰਦੇ ਉਧਰ ਪੰਜਾਬ ਕਾਜੀ ਆਪਣੇ ਇੰਗਲੈਂਡ ਕਦੇ ਵੀ ਨਹੀਂ ਜਾਣਾ ਮੈਂ ਹਾਂ ਜਾਣਾ ਹੀ ਨਹੀਂਗਾ ਜਾਣਾ ਨਹੀਂ ਜੇ ਪਪਾ ਕੋਲ ਜਾਣਾ ਫਿਰ ਪਪਾ ਕਦੇ ਵੀ ਨਹੀਂ ਬਸ ਮੈਂ ਦਾਦੀ ਕੋਲੇ ਰਹਿਣਾ ਨਾਲੇ ਪਿੰਡ ਨਾਲੇ ਇੱਥੇ ਤੁੱਪ ਅੱਛਾ ਹਾਂਜੀ ਇੱਧਰ ਦਾ ਵਧੀਆ ਲੱਗਦਾ। ਹਾਂਜੀ ਤੇ ਮੈਨੂੰ ਵਧੀਆ ਲੱਗਦਾ। ਅੱਛਾ ਇੱਧਰ ਕੋਈ ਗਾਣੇ ਕੋਈ ਕਥੀ ਸੁਣੇ ਪੰਜਾਬੀ ਗਾਣੇ ਸੁਣਨੇ? ਹਾਂਜੀ। ਕਿਹੜਾ ਕਲਾਕਾਰ ਵਧੀਆ ਲੱਗਦਾ? ਕਲਾਕਾਰ ਸਿੱਧੂ ਮਸੇਵਾਲਾ ਲਾਲ। ਸਿੱਧੂ ਮਸੇਵਾਲਾ। ਹਾਂਜੀ। ਆਉਂਦੇ ਦੋ ਬੋਲ ਕੋਈ ਗਾਣੇ ਦੇ ਉਹਦੇ। ਲਾਲਾ ਫੋਰਟਨ। ਫੋਰਟਨ? ਹਾਂ। ਸੁਣਾ ਦਿਓ ਦੋ ਬੋਲ। ਹਾਂ। ਬਸ ਸ਼ਾਂਤੀ ਬਤਾ ਜੇ ਅੰਗਰੇਜ਼ੀ 'ਚ ਉੱਤੇ। ਅੱਛਾ ਕਿਤਰਾ ਕਿਤਰਾ? ਅੰਗਰੇਜ਼ੀ 'ਚ। ਅੰਗਰੇਜ਼ੀ 'ਚ ਸ਼ਬਦ ਆਉਂਦੇ। ਅੰਗਰੇਜ਼ੀ ਸ਼ਬਦ ਆਉਂਦਾ। ਇਹ ਕਹਿ ਰਹੇ? ਹਾਂ। ਚਲੋ ਸੁਣਾਓ ਕੁਛ। ਇਹ 410 ਆਮ ਆਨ 410 ਨੀ ਮਾ ਦਾ ਉਸ ਮੇ ਦਾ 40 ਇਸ ਟਾਈਮ ਆ ਮਾ ਡੋ ਅਨ ਅਨ ਅਪੋਰਸ਼ਨ ਹੂੰ 410 ਆਮ ਆਨ 410 ਇਟ ਇਟ ਸੇ ਦੋ ਮੋ ਸੈਲ ਇਸ ਆਉਂਗ ਜਿਹੜਾ ਉਦੋਂ ਤਬਦੀਲ ਕੀਤਾ ਹੈ ਹਾਂਜੀ ਠੀਕ ਹੈ ਉਧਰ ਹੋਰ ਵੀ ਕੋਈ ਜਾਣਦਾ ਕਿਸੇ ਸਿੰਗਰ ਨੂੰ ਹਾਂਜੀ ਦਲਜੀਤ ਅਸਾਂਜ ਅੱਛਾ ਬਲਜੀਤ ਬਾਰੇ ਪਤਾ ਹਾਂਜੀ ਉਹਦਾ ਕੇਸ ਗਨ ਵਧੀਆ ਹੂੰ ਇਧਰ ਇਧਰ ਗੁਰੂਆ ਬਾਰੇ ਕਿਹੜਾ ਪਤਾ ਗੁਰੂ ਕਿਹੜੇ ਗੁਰੂਆ ਬਾਰੇ ਪਤਾ ਬਾਬਾ ਦੀਪ ਸਿੰਘ ਜੀ ਬਾਬਾ ਦੀਪ ਸਿੰਘ ਬਾਰੇ ਪਤਾ ਹੈ ਹਾਂਜੀ ਬਾਬਾ ਦੀਪ ਸਿੰਘ ਬਾਰੇ ਕੀ ਜਾਣਦੇ ਜਾਂਦੇ ਵੀ ਹੋਇਆ ਜਦੋਂ ਜਨਮ ਹੋਇਆ ਸੀ ਚੰਗਾ ਅੱਛਾ ਉਹਦਾ ਜਨਮ ਹੋਇਆ ਸੀ ਤੇ ਜਦੋਂ ਜਨਮ ਹੋਇਆ ਹੁੰਦੂ ਜੀ ਦੁੱਧ ਦੀ ਜਵਾਕ ਲਾ ਲੋ ਉਹ ਰੋਂਦੇ ਆ ਚੰਗਾ ਦੂਜੇ ਦਵਾ ਜਵਾਕ ਰੋਂਦੇ ਆ ਹਾਂ ਅੱਛਾ ਰੋਂਦੇ ਆ ਕੰਟਾ ਕਵਾਸਤੇ ਅੱਛਾ ਤੇ ਨਾਲੇ ਫਿਰ ਚੁੱਪ ਹੁੰਦੇ ਹਾਂ ਚੁੱਪ ਬਾਬਾ ਦੀਪ ਸਿੰਘ ਜੀ ਨੇ ਨਾ ਰੋਇਆ ਵੀ ਸੀ ਬਾਬਾ ਦੀਪ ਸਿੰਘ ਜੀ ਰੋਏ ਨਹੀਂ ਹਾਂ ਇਹ ਕਿਨੇ ਦੱਸਿਆ ਸੀ ਮੈਂ ਆਪੇ ਪੜਿਆ ਸੀ ਆਪ ਪੜਿਆ ਸੀ ਹਾਂਜੀ ਕਿੱਥੋਂ ਪੜਿਆ ਸੀ ਇਹ ਏ ਗੂਗਲ ਤੋਂ ਬਸ ਵੈਸੀ ਸਰਚ ਕੀ ਮਾਰੀ ਜਾਂਦਾ ਸੀ ਵੀ ਸਿੱਖ ਗॉड ਕੌਣ ਹੁੰਦੇ ਆ ਅੱਛਾ ਬਾਬਾ ਦੀਪ ਸਿੰਘ ਜੀ ਦਾ ਦੱਸਿਆ ਸੀ ਫਿਰ ਮੈਂ ਚਾਈਲਡਹੂਡ ਦੇਖਿਆ ਉਹਦਾ ਅੱਛਾ ਹਾਂਜੀ ਅੱਛਾ ਜਦੋਂ ਉਹਦੇ ਤੁਹਾਡੇ ਹਾਨੀ ਤੁਹਾਨੂੰ ਮਿਲਦੇ ਆ ਹਾਂਜੀ ਉਹਨਾਂ ਹਾਨੀਆਂ ਦੇ ਨਾਲ ਇੱਧਰ ਦੇ ਪੰਜਾਬ ਦੀ ਤੁਸੀਂ ਗੱਲ ਕਰਦੇ ਹੋ ਤੇ ਉਹ ਜ਼ਿਆਦਾ ਕਿਹੜੀ ਚੀਜ਼ ਬਾਰੇ ਜ਼ਿਆਦਾ ਪੁੱਛਦੇ ਐ ਇੱਥੇ ਹਾਂ ਇੱਥੇ ਪੁੱਛਦੇ ਆ ਵੀ ਨਹੀਂ ਜਿਹੜੇ ਤੁਹਾਡੇ ਉਧਰਲੇ ਫੌਰੀਨ ਦੇ ਜਿਹੜੇ ਤੁਹਾਡੇ ਫਰੈਂਡ ਨੇ ਉਹ ਇੱਧਰ ਪੰਜਾਬ ਬਾਰੇ ਤੁਹਾਡੇ ਤੋਂ ਕਿਹੜੀ ਗੱਲ ਪੁੱਛਦੇ ਜ਼ਿਆਦਾ ਉਹ ਪੁੱਛਦੇ ਆ ਵੀ ਖਾਣ ਕਿਵੇਂ ਲੱਗਦਾ ਤੈਨੂੰ ਖਾਣ ਪੀਣ ਤੇ ਜਾਂ ਕਿ ਫਿਰ ਕਿਹੜਾ ਖਾਣਾ ਵਧੀਆ ਲੱਗਦਾ ਬਸ ਰੋਟੀ ਰੋਟੀ ਹਾਂਜੀ ਪੰਜਾਬ ਦਾ ਫੇਮਸ ਖਾਣਾ ਦਾ ਪਤਾ ਕਿਹੜਾ ਅ ਹਮਮ ਤੁਹੇ ਸਾਗ ਖਾਦਾ ਕਿ ਨਹੀਂ ਸਾਗ ਖਾਦਾ ਦਾਦੀ ਨੇ ਖਵਾਇਆ ਸਾਗ ਚੰਗਾ ਲੱਗਦਾ ਚੰਗਾ ਲੱਗਦਾ ਉੱਥੇ ਕਦੀ ਖਾਦਾ ਕਿ ਨਹੀਂ ਉੱਥੇ ਖਾਦਾ ਉੱਥੇ ਵੀ ਖਾਦਾ ਹਾਂਜੀ ਅੱਛਾ ਉੱਥੇ ਵੀ ਆਟਾ ਮਿਲਦਾ ਤੇ ਦੂਜੇ ਪਰ ਅੱਛਾ ਜੇ ਫਰੈਸ਼ ਨਹੀਂ ਹੁੰਦੇ ਅੱਛਾ ਇਹ ਦੂਜੀ ਤਰ੍ਹਾਂ ਦਾ ਹੁੰਦੇ ਸ਼ਿਫਟ ਮਤਲਬ ਫਰੈਸ਼ ਨਹੀਂ ਹੁੰਦਾ ਉੱਥੇ ਦੂਜੀ ਤਰ੍ਹਾਂ ਦਾ ਹੁੰਦਾ ਜਾਨੀ ਰੱਖਿਆ ਰਖਾਇਆ ਜਿਹੜਾ ਜਿੱਦਾਂ ਸੇਵ ਕਰਕੇ ਰੱਖ ਲੈਂਦੇ ਹਨਾ ਅੱਛਾ ਜਿੱਦਾਂ ਦਰਬਾਰ ਸਾਹਿਬ ਆਵਰਸਾ ਨੂੰ ਲੋਕ ਮਿਸ ਕਰਦੇ ਆ ਹਾਂਜੀ ਉੱਧਰ ਜਿਹੜੇ ਤੁਹਾਡੇ ਹਾਨੀਓ ਕਦੀ ਕਹਿੰਦੇ ਵੀ ਆਪਾਂ ਦਰਬਾਰ ਸਾਹਿਬ ਵੇਖ ਕੇ ਆਣਾ ਹਾਂਜੀ ਉਹ ਉਹ ਨਾ ਪੌਪੂਲਰ ਟੋਸਟ ਜੋ ਵੋਕੇਸ਼ਨ ਹੈਗਾ ਪਪੂਲਰ ਟੂਰਿਸਟ ਵਕੇਸ਼ਨ ਪਪੂਲਰ ਟੂਰਿਸਟ ਵਕੇਸ਼ਨ ਟੂਰਿਸਟ ਵਕੇਸ਼ਨ ਮਤਲਬ ਉਹਨਾਂ ਵਾਸਤੇ ਇੱਕ ਜਿਹਨੂੰ ਕਹਿ ਦਈਏ ਵੀ ਯਾਤਰਾ ਕਰਨ ਦਾ ਤਰੀਕਾ ਵਾ ਮਤਲਬ ਕਹਿ ਰਹੇ ਹਾਂ ਪਪੂਲਰ ਹੈਗਾ ਵੀ ਉਹਨੂੰ ਪਤ ਤੱਕ ਹੁੰਦਾ ਉਹਦੇ ਚ ਹਾਂ ਹਾਂਜੀ ਸਰ ਘੁੰਮਣ ਘਮਾਉਣ ਵਾਲੀ ਜਗਾ ਉਹਨਾਂ ਦੇ ਪਾ ਦੀ ਇਹ ਗੱਲ ਕਹਿ ਰਹੇ ਹੋ ਹਾਂਜੀ ਅੱਛਾ ਤੇ ਜਿਵੇਂ ਲਾਲੋ ਅਜਮੇਦਰ ਬਾਦ ਸਾਹਿਬ ਗਿਆ ਹਾਂ ਦੇ ਮਾਸ ਫੇਰ ਦੇਖਿਆ ਸੀ ਵੀ ਇੰਗਲੈਂਡ ਜਾਂ ਪੋਲੈਂਡ ਤੋਂ ਆਗੇ ਸੀ ਇਥੇ ਤੇ ਮੈਂ ਉਹ ਰਿਕਾਰਡਿੰਗ ਕਰੀ ਜਾਂਦਾ ਸੀ ਵੀ ਕਿੰਨੇ ਖੁਸ਼ ਸੀ ਹਾਂ ਮੈਂ ਉੱਥੇ ਨਾ ਬੋਲਿਆ ਵੀ ਸੀ ਹਾਂ ਪਰ ਮੈਂ ਖੁਸ਼ ਹੋਇਆ ਸੀ ਕਿ ਕਿਨਾ ਦੂਰੋਂ ਆਗੇ ਤੇ ਤਾ ਵਿਕਲਾ ਦਰਬਾਰ ਸਾਹਿਬ ਵਾਸਤੇ ਆਏ ਹਾਂ ਨਾਲ ਮੱਥਾ ਟੇਕਣਾ ਵੀ ਆ ਨਾਲ ਖੁਸ਼ ਹੋ ਕੇ ਮੇਰਾ ਡ੍ਰੀਮ ਪੂਰੀ ਕੀਤਾ ਆਬ ਦਾ ਜੀ ਤੇ ਮੈਂ ਦਰਬਾਰ ਸਾਹਿਬ ਆਇਆ 골ਡਨਨੂ ਸਾਹਿਬ ਦੇਖਿਆ ਅੱਛਾ ਨਾਲੇ ਬਾਬੇ ਨੂੰ ਪਤਾ ਵੀ ਕਿੰਨੇ ਬਣਾਏ ਹੈ ਅੱਛਾ ਇਹ ਪਤਾ ਤੁਹਾਨੂੰ ਕਿਨੇ ਬਣਾਇਆ ਹਾਂਜੀ ਕਿਨੇ ਬਣਾਇਆ ਸੀ ਗੁਰੂ ਅਰਜਨ ਦੇਵ ਸਿੰਘ ਜੀ ਨਹੀਂ ਅਮਰਦਾਸ ਗੁਰੂ ਰਾਮਦਾਸ ਜੀ ਨੇ ਬਣਾਇਆ ਰਾਮਦਾਸ ਜੀ ਗੁਰੂ ਰਾਮਦਾਸ ਜੀ ਨੇ ਬਣਾਇਆ ਗੁਰੂ ਅਰਜਨ ਦੇਵ ਜੀ ਤੇ ਮਤਲਬ ਉਹਨਾਂ ਤੋਂ ਪਹਿਲਾਂ ਸ਼ੁਰੂਆਤ ਹੋ ਗਈ ਸਮਾਪਤੀ ਉਹਨਾਂ ਨੇ ਸੰਪੂਰਤਾ ਉਹਨਾਂ ਨੇ ਕਰਵਾਈ ਗੁਰੂ ਰਾਮਦਾਸ ਜੀ ਤੋਂ ਸ਼ੁਰੂ ਹੋ ਗਿਆ ਸੀ ਅੱਛਾ ਠੀਕ ਹੈ ਹੋਰ ਕੋਈ ਚੀਜ਼ ਜਿਹੜੀ ਤੁਹਾਡੇ ਮਨ ਚ ਹੋਵੇ ਵੀ ਆਹ ਗੱਲ ਮੈਨੂੰ ਪੰਜਾਬ ਦੇ ਲੋਕਾਂ ਨੂੰ ਦੱਸਣੀ ਚਾਹੀਦੀ ਦੱਸਣੀ ਚਾਹੀਦੀ ਹੁਣ ਜਿਵੇਂ ਕਹਿੰਦੇ ਇੰਗਲੈਂਡ ਜਾਵੜ ਤੇ ਨੇ ਪੈਸੇ ਬਹੁਤ ਮਿਲਣਗੇ ਉੱਥੇ ਹਾਂ ਅਮਰੀਕਾ ਜਾਵੜਾ ਉੱਥੇ ਪੈਸੇ ਮਿਲਣਗੇ ਕੈਨੇਡਾ ਜਾਵੜਾ ਉੱਥੇ ਪੈਸੇ ਮਿਲਣਗੇ ਅੱਛਾ ਉਹ ਸੱਪ ਬਾਨੇ ਹੈਗੇ ਕੀ ਆ ਉੱਥੇ ਬਾਨੇ ਵੀ ਕੋਈ ਬਾਨੇ ਕੀ ਕਹਿ ਰਹੇ ਬਾਨੇ ਵੀ ਸਭ ਝੂਠ ਨੇ ਝੂਠ ਆ ਸਾਰਾ ਅੱਛਾ ਝੂਠ ਆ ਅੱਛਾ ਵੀ ਲੋਕ ਇਹ ਗੱਲ ਕਹਿੰਦੇ ਅੱਛਾ ਮੈਂ ਦਸ਼ਕਾ ਨੂੰ ਸਮਝਾ ਦਵਾਂ ਥੋੜਾ ਜਿਹਾ ਵੀ ਲੋਕ ਇਹ ਗੱਲ ਕਹਿੰਦੇ ਆ ਵੀ ਉੱਥੇ ਜਾ ਕੇ ਪੈਸਾ ਬਹੁਤ ਕਮਾਇਆ ਜਾਂਦਾ ਵਾ ਇਹ ਛੋਟਾ ਵੀਰ ਇਹ ਗੱਲ ਕਹਿ ਰਿਹਾ ਵਾ ਕਿ ਇਹ ਬਿਲਕੁਲ ਝੂਠ ਹੈ ਪੈਸੇ ਦੀ ਕੋਈ ਗੱਲ ਬਾਤ ਨਹੀਂ ਕਿ ਪੈਸਾ ਇੱਧਰ ਵੀ ਕਮਾਇਆ ਜਾ ਸਕਦਾ ਇਹ ਕਹਿ ਰਹੇ ਹੋ ਹਾਂਜੀ ਅੱਛਾ ਵੀ ਉੱਥੇ ਹੁਣ ਸਟਰਗਲ ਬਹੁਤ ਹੁੰਦਾ ਉੱਥੇ ਸਟਰਗਲ ਬਹੁਤ ਹੁੰਦਾ ਹੁਣ ਜੇ ਤੁਸੀਂ ਹੋਰ ਕੰਟਰੀਸ ਆਏ ਹੁਣ ਜੇ ਹੁਣ ਇੱਥੇ ਲਾ ਲੋ ਵੀ ਤੁਸੀਂ ਇੱਥੇ ਰਹੇ ਸੀ ਸਾਰੀ ਜ਼ਿੰਦਗੀ ਤੁਸੀਂ ਹੁਣ 99 ਤੱਕ ਆ ਗਏ 100 ਤੁਹਾਡਾ ਮਾਰਕ ਹੈਗਾ ਜੇ ਤੁਸੀਂ ਹੋਰ ਕਿੱਥੇ ਗੰਟੇ ਚ ਗਏ ਇੰਗਲੈਂਡ ਤੁਸੀਂ ਦੁਬਾਰਾ ਸ਼ੁਰੂ ਤੋਂ ਆ ਗਏ ਜ਼ੀਰੋ ਤੋਂ ਸਹੀ ਹੈ ਹੁਣ ਤੁਸੀਂ ਦੁਬਾਰਾ ਉਹੀ ਸਾਲ ਲਾਉਣਗੇ 100 ਤੱਕ ਬਾਅਦ ਚ ਇੰਡੀਆ ਵਾਪਸ ਉਹੀ ਜ਼ੀਰੋ ਆਉਣਗੇ ਤੇਰੇ ਬਿਲਕੁਲ ਅੱਛਾ ਇੱਥੇ ਆ ਕੇ ਜਿਹੜੇ ਆਪਣੀਆਂ ਰਿਸ਼ਤੇਦਾਰੀਆਂ ਨੇ ਜਿਵੇਂ ਇਸ ਚੀਜ਼ ਦਾ ਪਤਾ ਲੱਗ ਗਿਆ ਤੁਹਾਨੂੰ ਵੀ ਆ ਚਾਚਾ ਕਿਹਨੂੰ ਕਹਿੰਦੇ ਆ ਚਾਚੀ ਕਿਹਨੂੰ ਕਹਿੰਦੇ ਆ ਪਤਾ ਲੱਗ ਗਿਆ ਸਾਰੇ ਰਿਸ਼ਤੇਦਾਰਾਂ ਦਾ ਮਾਮਾ ਕਿਹਨੂੰ ਕਹਿੰਦੇ ਪਹਿਲਾ ਮਾਮਾ ਜਿਹੜੇ ਵੀ ਮਾਮਾ ਦਾ ਵੀਰਾ ਮਾਮਾ ਦਾ ਵੀਰਾ ਹਾਂਜੀ ਅੱਛਾ ਤੇ ਮਾਸੀ ਕਿਹਨੂੰ ਕਹਿੰਦੇ ਮਾਸੀ ਜੇ ਮਾਮਾ ਦਾ ਭੈਣ ਮਾ ਮਾਮਾ ਦੀ ਸੋਸ਼ ਮਾਸੀ ਨਾਨੀ ਕਿਹਨੂੰ ਕਹਿੰਦੇ ਨਾਨੀ ਨਾਈਜੇ ਮਾਮਾ ਦਾ ਮਾ ਹੁੰਦਾ ਹਾਂ ਤੇ ਆਪਣਾ ਚਾਚੀ ਕਿਹਨੂੰ ਕਹਿੰਦੇ ਚਾਚੀ ਜੇ ਤਾਤੀ ਤਾਂ ਬੱਤਾਂ ਚਾਚੀ ਨਹੀਂ ਕਹਿੰਦਾ ਚਾਚੀ ਕਹਿੰਦਾ ਹੈ ਪਰਮਦੀ ਘਰ ਦੀ ਨੂੰ ਉਹ ਡੈਡੀ ਦੇ ਬ੍ਰਦਰ ਦੀ ਮਿਸੇਜ ਨੂੰ ਹਾਂ ਠੀਕ ਸੋ ਇਹ ਇਹ ਬੱਚਾ ਜਿਹੜਾ ਨਾ ਆਇਆ ਵਾ ਜੀ ਆਸਟ੍ਰੇਲੀਆ ਤੋਂ ਆਏ ਨਹੀਂ ਇੰਗਲੈਂਡ ਤੋਂ ਇੰਗਲੈਂਡ ਤੋਂ ਆਏ ਨੇ ਤੇ ਸਾਰ ਹੁਣੀ ਤੇ ਪੋਤਰੇ ਨੇ ਕਿ ਮੈਨੂੰ ਚੰਗਾ ਲੱਗਿਆ ਵੀ ਅੱਜ ਬੱਚੇ ਦੇ ਨਾਲ ਗੱਲ ਕਰਨੀ ਚਾਹੀਦੀ ਹੈ ਵੀ ਅੱਜ ਵੀ ਸਾਡੇ ਬੱਚੇ ਜਿਹੜੇ ਆ ਉਹ ਪੰਜਾਬੀ ਸੱਭਿਆਚਾਰ ਦੇ ਨਾਲ ਜੁੜੇ ਹੋਏ ਨੇ ਸਾਰ ਨੂੰ ਮਾਈਕ ਦੇ ਦੋ। ਵੇਖੋ ਜੀ ਇਹ ਬੱਚੇ ਇਸ ਤਰ੍ਹਾਂ ਜੁੜੇ ਨੇ ਕਲਚਰ ਨਾਲ ਸਾਡੇ ਰੂਹ ਨੂੰ ਬੜੀ ਖੁਸ਼ੀ ਆ। ਹਾਂ ਸਾਡੇ ਮਨ ਨੂੰ ਬੜੀ ਖੁਸ਼ੀ ਆ। ਵੇਖੋ ਇਹ ਬੱਚਾ ਇੱਥੇ ਤੱਕ ਵੇਖੋ ਕਿਸੇ ਨੇ ਸਿਖਾਇਆ? ਆ ਮੈਂ ਆਪਣੇ ਭਤੀਜੇ ਨੂੰ ਪੁੱਛਿਆ ਆ ਕਿ ਤੂੰ ਇਹਨੂੰ ਦੱਸਿਆ ਕੁਝ? ਆ ਆਂਦਾ ਵੀ ਚਾਚਾ ਜੀ ਬਿਲਕੁਲ ਨਹੀਂ। ਹਾਂ ਆਪਣੇ ਤੌਰ ਤੇ ਗੁਰੂ ਦੀ ਏਡੀ ਕਿਰਪਾ ਇਹ ਕਹਿੰਦਾ ਵੀ ਦਾदू ਜੀ ਹਾਂ ਕਿ ਦਾਦੀ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ ਦਾਦਾ ਜੀ ਹੁੰਦੇ ਆ ਤੇ ਯਾਰ ਕੋਈ ਸਾਨੂੰ ਲੋੜ ਨਹੀਂ ਕੋਈ ਕੁਝ ਨਹੀਂ ਰਹਿਣਾ ਪਰ ਇਹ ਦਾਦਾ ਜੀ ਨਹੀਂ ਹੈਗੇ ਇਹ ਕਰਕੇ ਸਾਨੂੰ ਚਾਹੀਦਾ ਵੀ ਦਾਦੀ ਦਾ ਅਸੀਂ ਖਿਆਲ ਕਰੀਏ ਦਾਦੀ ਦਾ ਧਿਆਨ ਬੜੀ ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ ਵੀ ਮਨ ਦੇ ਵਿੱਚ ਇਹ ਦੀ ਹੁ ਜਿਹੇ ਖਿਆਲ ਆ ਤਾਂ ਹੁੰਦੇ ਉਹਦੀ ਕਿਰਪਾ ਕਰਕੇ ਹਾਂ ਵੇਖੋ ਕਿੰਨਾ ਚੰਗਾ ਲੱਗਦਾ ਸਾਨੂੰ ਠੀਕ ਹੈ ਜੀ ਕਈ ਰਿਸਤਿਆਂ ਦੇ ਬੱਚੇ ਆਏ ਆ ਉਹਨਾਂ ਨੂੰ ਪੰਜਾਬੀ ਦਾ ਵਰਡ ਨਹੀਂ ਆਉਂਦਾ ਨਹੀਂ ਆਉਂਦਾ ਠੀਕ ਹੈ ਜੀ ਸਹੀ ਹੈ ਵੇਖੋ ਜਿਹੜੇ ਬਾਹਰ ਦੇ ਬੱਚੇ ਆ ਨਾ ਜੇ ਦਾਦਾ-ਦਾਦੀ ਨਾਨਾ-ਨਾਨੀ ਨਹੀਂ ਨਾ ਜਾਂਦੇ ਉਹਨਾਂ ਕੋਲੇ ਆਪਣੇ ਬੱਚਿਆਂ ਨੂੰ ਪਿਆਰ ਕਰਨ ਦਾ ਸਮਾਂ ਨਹੀਂ ਹੈਗਾ ਸਹੀ ਹੈ ਉਹਨਾਂ ਨੂੰ ਬੁਲਾਉਣ ਦਾ ਸਮਾਂ ਨਹੀਂ ਹੈਗਾ ਬਿਲਕੁਲ ਅੱਗੇ ਉਹ ਉਹ ਬੱਚੇ 8-8 10-10 ਸਾਲ ਤੱਕ ਬੋਲਦੇ ਨਹੀਂ ਹਾਂ ਉਹ ਫਿਰ ਇਖ ਦਵਾਈਆਂ ਲੈਂਦੇ ਫਿਰਦੇ ਲੋਕ ਹੂੰ ਠੀਕ ਹੈ ਨਾ ਹਾਂ ਉਹ ਵੇਖੋ ਮੁੜ ਕੇ ਮਹਿਸੂਸ ਕਰਦੇ ਵੀ ਕੀ ਖਟਿਆ ਹੈ ਜ਼ਿੰਦਗੀ ਬਿਲਕੁਲ ਠੀਕ ਹੈ ਨਾ ਇਸ ਕਰਕੇ ਸਾਨੂੰ ਆਪਣੇ ਬੱਚਿਆਂ ਨੂੰ ਕੱਲਾ ਪੈਸੇ ਮਗਰ ਭੱਜ ਦੌੜ ਨਹੀਂ ਕਰਨੀ ਜਿਵੇਂ ਮੈਂ ਕਈ ਰੋ ਸੋਚਦਾ ਜੀ ਕਿ ਯਾਰ ਉਥੇ ਜੀਡੀ ਮੀਰੀ ਆ ਹਾਂ ਕਹਿੰਦੇ ਉਥੇ ਬੜਾ ਕੁਝ ਬੜੀ ਮੀਰੀ ਹੈ ਹਾਂ ਯਾਰ ਸਾਡੀਆਂ ਔਰਤਾਂ ਤਾਂ ਕਦੀ ਇੱਥੇ ਬਾਹਰ ਨਹੀਂ ਨਿਕਲੀਆਂ ਹਾਂ ਤੇ ਵਧੀਆ ਸਾਨੂੰ ਖਵਾਉਂਦੀਆਂ ਪਿਉਂਦੀਆਂ ਵਧੀਆ ਗੁਜ਼ਾਰਾ ਹੁੰਦਿਆ ਬਿਲਕੁਲ ਤੇ ਜੇ ਉਥੇ ਜਨਾਨੀ ਨਾਲ ਭਾਈ ਦੀ ਬੰਦਾ ਭਾਈ ਦਾ ਫਿਰ ਅਮੀਰ ਉਹ ਆ ਕੇ ਅਸੀਂ ਹਾਂ ਤੁਸੀਂ ਮੈਨੂੰ ਇਹ ਗੱਲ ਦੋ ਅਮੀਰ ਤਾਂ ਫਿਰ ਅਸੀਂ ਹੋਏ ਸਾਡੀ ਕਿਹ ਔਰਤ ਨੂੰ ਕੰਮ ਨਹੀਂ ਜਿਆਦਾਤਰ ਆਪਣੇ ਪਿੰਡਾਂ ਵਿੱਚ ਕੀ ਹੁੰਦਾ ਜੀ ਆਪਾਂ ਪਿੰਡਾਂ ਵਿੱਚ ਸਭ ਤੋਂ ਮਾਤੜ ਉਹਨੂੰ ਗਿੰਦੇ ਜਿਹੜਾ ਕਿਰਾਏ ਦੇ ਘਰ ਉੱਚ ਰਹਿੰਦਾ ਤੇ ਉੱਥੇ ਸਾਰੇ ਕਿਰਾਏ ਤੇ ਨੇ ਸਾਰੇ ਕਿਰਾਏ ਤੇ ਪਤਾ ਨਹੀਂ ਕਿਵੇਂ ਕਰਦੀ ਮੇਰੀ ਕਿਹੜੀ ਗੱਲ ਦਾ ਸਟੇਟਸ ਆਪਦਾ ਹੁਣ ਨਹੀਂ ਹੁਣ ਲੋਕ ਨਹੀਂ ਕਹਿੰਦੇ ਅੱਗੇ ਜਿਹੜੇ ਇੱਕ ਦਿਨ ਇੱਕ ਕੈਨੇਡਾ ਤੋਂ ਆਏ ਤੇ ਮੈਂ ਉਹਨਾਂ ਨਾਲ ਗੱਲ ਕੀਤੀ ਮੈਂ ਕਿਹਾ ਯਾਰ ਅੱਗੇ ਅੱਗੇ ਵੀ ਆਪਾਂ ਡਿਸਕਸ ਕੀਤਾ ਤੇ ਯਾਰ ਉਹ ਕਹਿੰਦੇ ਆ ਵੀ ਅੱਗੇ ਕਹੀਂ ਪੁੱਛਣਾ ਵੀ ਕਿੱਥੇ ਤਰ੍ਹਾਂ ਉਹਨਾਂ ਦੇ ਮਗਰ ਮਗਰ ਭੱਜੇ ਫਿਰਨਾ ਉਹਨਾਂ ਨਾਲ ਜੀ 100 ਸਾਲ ਆਪਾਂ ਪਿੱਛੇ ਆ ਸਾਡਾ ਸਾਲ ਵੀ ਤੇ ਮੈਂ ਹੁਣ ਪੁੱਛਿਆ ਮੁੰਡੇ ਕੈਨੇਡਾ ਤੋਂ ਆਏ ਮੈਂ ਕਿਹਾ ਯਾਰ ਹੋਣਾ ਹੀ ਕਿੰਨੇ ਪਿੱਛੇ ਆਂ ਆਂਦਾਂ ਨੇ 20 ਸਾਲ ਅਸੀਂ ਪਿੱਛੇ ਹੁਣ ਉਹ ਆਂਦਾਂ 20 ਸਾਲ ਅਸੀਂ ਪਿੱਛੇ ਇੱਕ ਦਿਨ ਇੱਕ ਸਾਡਾ ਰਿਸ਼ਤੇਦਾਰ ਮੈਂ ਤੁਹਾਨੂੰ ਗੱਲ ਸੁਣਾਵਾਂ ਹੂੰ ਬਾਹਰੋਂ ਆਏ ਜੀ ਕਿਸੇ ਦੇ ਬੱਚੇ ਦੇ ਨਾ ਜਨਮ ਦਿਨ ਤੇ ਇਤਰਾ ਇਕੱਠੇ ਹੋਏ ਹੂੰ ਉਹ ਸਿਆਣੇ ਬਿਆਣੇ ਬੰਦੇ ਤੇ ਉਹ ਇੱਥੇ ਕੀ ਆ ਇੱਥੇ ਕਿਹੜਾ ਕਾਨੂੰਨ ਆ ਹੂੰ ਇੱਥੇ ਕਿਹੜੀ ਕੋ ਸਰਕਾਰ ਨਾਲ ਦੀ ਚੀਜ਼ ਆ ਹੂੰ ਇੱਥੇ ਕੀ ਆ ਹਾਂ ਮੈਂ ਕਿਹਾ ਗੱਲ ਸੁਣੋ ਏ ਹਾਂ ਤੁਸੀਂ ਮੇਰੇ ਸਤਿਕਾਰਯੋਗ ਜੀ ਚਲੋ ਮੈਂ ਵੀ ਛੱਤਾ ਸਾਲਾਂ ਦਾ ਪਲੱਸ ਹੋ ਗਿਆ ਜੀ ਤੁਸੀਂ ਮੈਨੂੰ ਇਹ ਗੱਲ ਦੱਸੋ ਜਿਹੜੀ ਧਰਤੀ ਤੇ ਜੰਮੇ ਜਿਹੜੀ ਤੇ ਪਲੇ ਬਿਲਕੁਲ ਜਿੱਥੇ ਖੇਡੇ ਹਾਂ ਉਹ ਇਹੋ ਉਹਨਾਂ ਗੁਰੂਆਂ ਨੇ ਸਾਡੇ ਲਈ ਸਾਰਾ ਕੁਝ ਕੁਰਬਾਨ ਕਰਤਾ ਇਸ ਧਰਤੀ ਕਰਕੇ ਔਰ ਸਾਡੇ ਕਰਕੇ ਅੱਜ ਅਸੀਂ ਉਹਨੂੰ ਭੰਡਦੇ ਹਾਂ ਹਾਂ ਲੋਕ ਤਾਂ ਮੈਂ ਸੁਣਦਾ ਵੀ ਆਦੇ ਵੀ ਉਹ ਕਹਿੰਦੇ ਆ ਵੀ ਇੱਥੋਂ ਭੱਜ ਜਾਣ ਇਹ ਮੁਕਾਬਲਾ ਕਰਨਾ ਕਿ ਭੱਜਣਾ ਇੱਥੋਂ ਹਾਂ ਮੈਂ ਕਿਹਾ ਦੂਜੀ ਗੱਲ ਇਹ ਹਾਂ ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਉੱਥੇ ਕੋਈ ਕ੍ਰਾਈਮ ਨਹੀਂ ਹੈਗਾ ਹੂੰ ਮੈਂ ਗੱਡੀਆਂ ਮੈਂ ਆਸਟ੍ਰੇਲੀਆ ਗਿਆ ਥੋੜੀ ਸਮਲੀ ਮੈਂ ਤਾਂ ਪੁੱਛਿਆ ਮੈਂ ਇੱਥੇ ਕੀ ਹੈ ਆਂਦੇ ਇੱਥੇ ਜੇ ਗੱਡੀ ਚੁੱਕ ਲੈਂਦੇ ਹਨਾ ਤੇ ਜੇ ਉਥੇ ਚਿਪ ਉਹਨਾਂ ਬਣਾਏ ਇਹੋ ਜਿਹਨਾਂ ਹੀ ਲੱਦ ਕੇ ਦੂਜੇ ਦੇਸ਼ਾਂ ਨੂੰ ਕੱਢ ਦਿੰਦੇ ਆ ਜਾਂ ਉਹਦਾ ਇੰਜਨ ਕਿਤੇ ਤੇ ਗੇਅਰ ਕਿਤੇ ਤੇ ਫੇਰ ਉਥੇ ਮੈਂ ਕਿਹਾ ਉਥੇ ਪਸਤੌਰ ਆ ਕੇ ਆਂਦੇ ਲਿਆ ਜੋ ਕੁਝ ਤੇਰੇ ਗੱਲੇ 'ਚ ਹੈਗਾ ਕ੍ਰਾਈਮ ਕਦੋਂ ਨਹੀਂ ਸੀ ਹੈਗਾ ਹਾਂ ਕ੍ਰਾਈਮ ਚੋਰੀ ਕਦਰ ਨਹੀਂ ਚ ਹੈਗੀ ਬਿਲਕੁਲ ਥੋੜੀ ਉਹ ਸਮੇਂ ਦੇ ਨਾਲ ਤਬਦੀਲੀ ਆਈ ਉਹਦੇ ਵਿੱਚ ਜੀ ਜ਼ਿਆਦਾਤਰ ਨਾਲ ਜੀ ਇਹ ਗੱਲ ਆਪਾਂ ਸਾਹਮਣੇ ਆਉਂਦੀ ਆ ਲੋਕ ਇਹ ਗੱਲ ਕਹਿੰਦੇ ਪੰਜਾਬ ਚ ਕੰਮ ਹੈ ਨਹੀਂ ਕੰਮ ਸਭ ਕੁਝ ਹੈਗਾ ਕਿਉਂ ਨਹੀਂ ਹੈਗਾ ਮੈਂ ਇਹੋ ਜਿਹੇ ਬੰਦੇ ਤੁਹਾਨੂੰ ਦਿਖਾਉਣਾ ਜਿਨ੍ਹਾਂ ਤਿੰਨਾ ਤਿੰਨਾ ਚੌ ਚੌ ਕਿੱਲਿਆਂ ਦਿੱਤੇ ਆਪਣੇ ਜੀਵਨ ਵੀ ਪਾ ਲਿਆ ਆਪਣੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ ਵੀ ਹਾਂ ਠੀਕ ਹੈ ਜੀ ਔਰ ਬੱਚਿਆਂ ਨੂੰ ਪੜਾ ਲਿਖਾ ਔਰ ਕਦੀ ਵੀ ਉਹਨਾਂ ਨੂੰ ਰੁਪਈਆ ਨਹੀਂ ਦੇਣਾ ਕਿਸੇ ਦਾ ਸਹੀ ਹੈ ਹੁਣ ਜੇ ਨਹੀਂ ਕਰਨਾ ਤੇ 50 ਕਿੱਲੇ ਵੀ ਥੋੜੇ ਆ ਬਿਲਕੁਲ ਜੀ ਅਸੀਂ ਇਥੋਂ ਕੰਮ ਕਰਕੇ ਵੇਖੋ ਜਿਹੜੀ ਖੇਤੀ ਹੈ ਨਾ ਹਾਂ ਉਹ ਕਿਰਤ ਤੇ ਕਿਰਸ ਬੜਾ ਕੁਝ ਖਾਣ ਪੀਣ ਸਾਡੇ ਕੋਲ ਵਧੀਆ ਤੇ ਜੇ ਅਸੀਂ ਇੱਥੇ ਕਿਰਤ ਕਰਕੇ ਪੈਸੇ ਚਾਰ ਕਮਾ ਗਏ ਤੇ ਮੱਖਣ ਦੀ ਮੱਛੀ ਅਸੀਂ ਸ਼ਹਿਰੋਂ ਖਾਣ ਜਾਂਦੇ ਨੇ ਫੇਰ ਤਰੇਣਾ ਤੁਸੀਂ ਇੱਕ ਹੋਗੇ ਜਿੱਦਾਂ ਹੁਣ ਬੱਚੇ ਸਾਡੇ ਡਿਪੋਰਟ ਹੋ ਕੇ ਆ ਰਹੇ ਹਨ ਦੇਖੋ 50 50 ਲੱਖ ਰੁਪਇਆ ਉਹ ਲਾ ਕੇ ਗਿਆ ਤੇ ਜ਼ਾਹਿਰ ਹੈ ਵੀ 50 ਲੱਖ ਉਹਨੇ ਲਾਇਆ ਉਹ ਜਿਹੜਾ ਘੱਟੋ ਘੱਟ 10 ਕਿਲੇ ਦਾ ਮਾਲ ਕੋਊਗਾ ਕਿਉਂਕਿ ਛੋਟੇ-ਮੋਟੇ ਨੇ ਤੇ ਲਾਇਆ ਹੀ ਨਾਲ ਉਹਨਾਂ ਨੂੰ ਕਿਵੇਂ ਦੇਖਦੇ ਹੋ ਵੇਖੋ ਜੀ ਗਰਦਿਆਲ ਜੀ ਗੱਲ ਇਹ ਆ ਕਿ 50 10 ਕਿਲੇ ਉਹਨੇ ਲਾਇਆ ਦੋਹਾਂ ਵਾਲੇ ਵਿੱਚ ਲਾ ਲੇ ਉਹਨਾਂ ਦੋ ਹੀ ਵੇਚ ਲਿਆ ਹਾਂ ਵੇਚ ਲੇ ਬਿਲਕੁਲ ਕੀ ਹੋਇਆ ਉਦੋਂ ਜਿਹੜੇ ਅਸੀਂ ਅਮਰੀਕਾ ਦੀ ਹੋੜ ਲੱਗੀ ਹਾਂ ਤੇ ਹੁਣ ਉਹੀ ਲੋਕ ਜਿਹੜੇ ਆ ਹਾਂ ਨੇ ਏਜੰਟ ਨੇ ਮੈਂ ਤਾਂ ਆ ਗੱਲ ਆਖੀ ਸੀ ਹਾਂ ਬਿਲਕੁਲ ਸਮਝਿਆ ਨਾ ਗੱਲ ਪਹਿਲਾਂ ਵੀ ਸਾਨੂੰ ਪਤਾ ਕਿ ਰਿਸਕ ਲੈ ਰਹੇ ਆਂ ਜ਼ਿੰਦਗੀ ਰਿਸਕ ਲੈ ਰਹੇ ਬਿਲਕੁਲ ਇਹਦਾ ਖਰਵਾਦਾ ਹੋ ਸਕਦਾ ਸਾਨੂੰ ਪਲੱਸ ਚ ਪੈ ਜੇ ਹੋ ਸਕਦਾ ਮਾਈਨਸ ਚ ਪੈ ਜੇ ਬਿਲਕੁਲ ਠੀਕ ਹੈ ਨਾ ਹੂੰ ਇਹ ਦੇਖੋ ਪ੍ਰੇਜ਼ੈਂਟਾਂ ਵੀ ਐਨੀ ਮਤਲਬ ਕਿ ਜਾਂ ਸਬਜਵਾਜ ਵਿਖਾਏ ਉਹਨਾਂ ਨਾਲ ਦੋ ਕਿਲੇ ਦੇ ਦੇ ਸਹੀ ਹੈ ਜਦੋਂ ਆ ਜੇਗਾ ਨਾ ਕਿ ਰਜਿਸਟਰੀ ਮੇਰੇ ਨਾਲ ਕਰਾ ਦੇ ਫਿਰ ਤੇਰਾ ਨਾਂ ਹੀ ਉਦੋਂ ਨਾ ਭਾਵੇਂ ਲੈਲੀ ਜੋ ਰੇਟ ਚੱਲਦਾ ਬਿਲਕੁਲ ਲੋਕ ਇਸ ਚਾਂਸੇ 'ਚ ਆ ਕੇ ਚਲੋ ਮੈਂ ਨਾ ਵੀ ਜਿਹਦੇ ਕੋਲੇ ਥੋੜਾ ਕੁਝ ਹੈ ਨਾ ਉਹ ਕਮਾਈ ਕਰਨ ਲਈ ਜਾਵੇ ਹਾਂ ਕਮਾਈ ਕਰੋ ਬਾਹਰ ਮਾੜਾ ਨਹੀਂ ਬਾਹਰ ਮਾੜਾ ਪਰ ਉਹਦੀ ਜਿਹੜੀ ਜਿੰਨੀ ਉਹਦੀ ਤੁਸੀਂ ਉੱਥੇ ਕਰਦੇ ਸੇਵਗਾ ਉਹਦੀ ਆਪਣੀ ਇੱਥੇ ਪ੍ਰਾਪਰਟੀ ਬਣਾਓ ਜਾਂ ਇੱਥੇ ਆਪਣਾ ਜੀਵਨ ਵਧੀਆ ਜੀ ਸਕਦੇ ਜੀ ਕਿਉਂਕਿ ਉੱਥੇ ਇਦੋਂ ਤੇ ਕੰਪੈਰੀਟਿਵ ਮਹਿੰਗਾਈ ਬਹੁਤ ਆ ਹਾਂ ਕਹਿੰਦੇ ਆ ਨਾ ਹਾਂ ਜਿੰਨੀ ਕੁੱਲੀ ਜੁੱਲੀ ਤੇ ਗੁੱਲੀ ਇੱਥੇ ਸਸਤੀ ਆ ਸਹੀ ਆ ਹੁਣ ਤੁਸੀਂ ਮੈਨੂੰ ਦੱਸੋ ਉੱਥੇ ਮੈਂ ਗਿਆ ਹਾਂ 8 ਡਾਲਰ ਹੁੰਦਾ 1 ਕਿਲੋ ਗੋਭੀ ਇੱਕ ਫੁੱਲ ਹਾਂ ਇੱਥੇ ਸਾਡੇ ਸਬਜ਼ੀ ਵਾਧੂ ਕਰੇ ਹੁਣ ਆਹੀ ਕਰਕੇ ਰਾਜੀ ਨਹੀਂ ਇੱਥੇ ਦੁੱਧ ਘਰਦਾ ਵੇ ਸਬਜ਼ੀ ਵੇ ਕਲਕੱਤਾ ਦੇ ਘਰ ਦੀ ਝੋਲ ਕਰਦੀ ਕੋਈ ਦਾਲਾ ਬੀਜੀ ਹੁਣ ਦੋ ਕਮਾਦ ਲਾਇਆ ਵੇ ਦੱਸੋ ਕਿਹੜੀ ਕੀ ਸਰ ਮੋਲ ਲੈਣਾ ਪੈਂਦਾ ਗੁਰੂ ਮਹਾਰਾਜ ਕਿਰਪਾ ਕਰੇ ਤੁਹਾਨੂੰ ਕਿ ਬਹੁਤ-ਬਹੁਤ ਤੋਂ ਬਚਾ ਕੇ ਰੱਖੇ ਤੇ ਸਾਡਾ ਤਾਂ ਖਰਚੇ ਕੋਈ ਨਹੀਂ ਹੈਗੇ ਖਰਚੇ ਕੋਈ ਨਹੀਂ ਹੈਗੇ ਬਿਲਕੁਲ ਕੋਈ ਆਪ ਕੋ ਕਰਦਾ ਸਾਡਾ ਸਹੀ ਤੇ ਗੱਲ ਕੀ ਨਹੀਂ ਤੇ ਉੱਥੇ ਤਾਂ ਸਾਰੇ ਇੱਕ ਚੀਜ਼ ਤੁਹਾਡੀ ਮੁੱਲਦੀ ਆ ਔਰ ਗਰੋਸਰੀ ਹਾਂ ਇੰਨੀ ਮਹਿੰਗੀ ਆ ਹਾਂ ਫਿਰ ਖੋ ਫਿਰ ਖੋ ਦੋਂਦਾ ਜੀ ਜਦੋਂ ਨਾ ਇੱਕ 10 ਕਿਲਿਆਂ ਦਾ ਮਾਲਕ ਜਾ ਕੇ ਭਈਏ ਕੋਲ ਪਿੰਡਿਆਂ ਦਾ ਭਾਅ ਪੁੱਛਦਾ ਪੁੱਛਦਾ ਬਸ ਦੁੱਖਦਾ ਇੱਥੇ ਆਉਂਦਾ ਨਾ ਮੈਂ ਤਾਂ ਕਈ ਦੀ ਵੇਖਦਾ ਕਿ ਖੇਤਾਂ 'ਚ ਲੋਕ ਰਹਿੰਦੇ ਆ ਆ ਚਲੋ ਕਈਆਂ ਤਾਂ ਦਾ ਪਿੰਡ ਤੋਂ ਯਾਰ ਉੱਥੇ ਮੇਰੀ ਤੋੜ-ਫੋੜ ਵੜੀ ਹੋ ਜਾਂਦੀ ਖੇਚ ਰਹਿਣੇ ਦਿੰਦੇ ਇੱਕ ਖੇਤਾਂ 'ਚ ਰੋਗ ਲੈ ਗੇ ਉਹ ਵੀ ਫੜੀ ਆ ਉੱਥੇ ਰੇੜੀ ਨਵਾ ਇੱਕ ਦਸੀ ਯਾਰ ਪੁਰਾਣੀ ਚੀਜ਼ ਹੈਗੀ ਦੇ ਜਾ ਜਸ ਵਾ ਕਿਦੋਂ ਮੁੱਲ ਲੈਣ ਤੁਰੇ ਜਾਂਦੇ ਚੀਜ਼ਾਂ ਸਬਜੀ ਹੁਣ ਸਿਆਲ ਦੀ ਸਬਜੀ ਸਾਡੀ ਐਡੀ ਸੁੱਧ ਆ ਆਂਦੇ ਆ ਉਹ ਪਲਾਂਟਿੰਗ ਮੈਨਾਂ ਤੁਸੀਂ ਘਰ ਦੀ ਪੈਦਾਵਾਰ ਕਰੋ ਘਰ ਦਾ ਦੁੱਧ ਪਰ ਕੋਈ ਮਾੜਾ ਨਹੀਂ ਉਹ ਡਾਕਟਰ ਹੁਣ ਕਹਿੰਦਾ ਪਿੰਨ ਦੇਸੀ ਕਿਉਂ ਖਾਓ ਜੀ ਬਿਲਕੁਲ ਹੁਣ ਘਰ ਦਾ ਕਿਉ ਹੈ ਤੁਹਾਡੀ ਸੋਈ 'ਚ ਖੁਲ ਜੇ ਆ ਤੇ ਤੁਹਾਡੀ ਸੋਈ 'ਚ ਸਮੈਲ ਨਾ ਵੀ ਸਮੈਲ ਆਉਂਦੀ ਬਿਲਕੁਲ ਹੁਣ ਬਾਹਰ ਸਵੇਖੋ ਸਾਡੇ ਕੁਦਰਤੀ ਇਥੇ ਇੰਨੀ ਧਰਤੀ ਦੇ ਵਿੱਚ ਮਠਾਸ ਆ ਇੰਨੀ ਧਰਤੀ ਦੇ ਵਿੱਚ ਗੋਣ ਆ ਹਾਂ ਵੇਖੋ ਸੇ ਕਸ਼ਮੀਰ ਦਾ ਹੋਵੇ ਤੇ ਤੁਹਾਡੇ ਕਮਰੇ ਚ ਪਿਆ ਹੋਵੇ ਤੇ ਦੱਸੋ ਮੈਂ ਇਥੇ ਪਿਆ ਮੈਂ ਕਹਾਂ ਜੀ ਹੁਣ ਤਾਂ ਮੈਂ ਇੱਕ ਇੰਟਰਵਿਊ ਕਰਕੇ ਆਇਆ ਵਾ ਆਪਣੇ ਸਿਧਵਾ ਚੋਂ ਗਾ ਤੇ ਸੇ ਬੰਦੇ ਨੇ ਵੇਖੋ ਚਲੋ ਉਹ ਉਗਦੇ ਆ ਉਹ ਕਹਿੰਦਾ ਜਰਮਨ ਦਾ ਜਰਮਨ ਦਾ ਵੀ ਬਰਾਏ ਆ ਬਰਾਏ ਦੇ ਵਿੱਚ ਬਾਹਰ ਸੇ ਉਗਦੇ ਆ ਨਾ ਉਹ ਫੋਕਲੇ ਹਾਂ ਟੇਸਟੀ ਹੈ ਨਹੀਂ ਉਹਨਾਂ ਦੀ ਸਬਜ਼ੀ ਚ ਕੋ ਟੇਸਟ ਹੈ ਨਹੀਂ ਸਾਰੀਆਂ ਫਰੋਜਨ ਚੀਜ਼ਾਂ ਨੇ ਸਹੀ ਹੈ ਠੀਕ ਹੈ ਜੀ ਦੁੱਧ ਤੁਸੀਂ ਕਾੜ ਕਾੜ ਕੇ ਹੰਭ ਜੋ ਮਲਾਈ ਨਹੀਂ ਆਉਣੀ ਵੇਖੋ ਲੋਕਾਂ ਦੇ ਦੁੱਧ ਮੜਾ ਕਿਉਂ ਮੜਾ ਮੈਂ ਨਾ ਇਹ ਕੁਝ ਨਹੀਂ ਮੜਾ ਸਾਡੇ ਪੁਰਖੇ ਇਹੋ ਕਹਦਾ ਪਰ ਅਸੀਂ ਕੰਮ ਛੱਡ ਗਏ ਆ ਇਤੁਰਨਾ ਛੱਡ ਗਏ ਆ ਅਸੀਂ ਵੇਖੋ ਤੁਰ ਕੇ ਰਾਜੀ ਕੋਈ ਨਹੀਂ ਖੇਤ ਚ ਕਈ ਬਾਗੇ ਕੋਈ ਰਾਜੀ ਨਹੀਂ ਸਬਜ਼ੀ ਗੋੜ ਕਿਉਂ ਰਾਜੀ ਨਹੀਂ ਹਾਂ ਮੁੜ ਕੇ ਦੋਸ਼ ਅਸੀਂ ਦੂਜਿਆਂ 'ਚ ਜੰਦਨੇ ਆ ਫਿਜ਼ੀਕਲ ਸਾਡਾ ਵਰਕ ਹੀ ਨਹੀਂ ਗਿਆ ਲੱਗਦਾ ਵੀ ਲੋਕਾਂ ਦੀ ਵਾਪਸੀ ਹੋਊਗੀ ਵੇਖੋ ਜੀ ਉਹ ਕਿ ਨਹੀਂ ਹੂ ਕੁਦਰਤ ਜਾਣਦੀ ਹੈ ਪਰ ਮੈਂ ਨਾ ਵੀ ਜਿਹੜੇ ਕੋ ਵਿਚਾਰ ਕਰ ਲੈਣੇ ਕੋ ਚੰਗੇ ਰਹਿਣਗੇ ਹਾਂ ਅਸਲ ਚ ਪਤਾ ਗੱਲ ਕੀ ਹੈ ਜਿਹੜਾ ਪਹਿਲਾ ਸਾਈਕਲ ਤੇ ਸੀ ਨਾ ਉਹ ਕਹਿੰਦਾ ਮੇਰੇ ਕੋ ਗੱਡੀ ਹੋਵੇ ਹੁਣ ਗੱਡੀ ਵਾਲਾ ਕਹਿੰਦਾ ਮੈਨੂੰ ਸਾਈਕਲ ਚਾਹੀਦਾ ਮੈਂ ਸੈਰ ਕਰ ਮੁੜ ਪੇ ਨਾ ਪਛਾਣ ਲੋ ਹਾਂ ਕਦੀ ਵਿਖਸਾਰਤਾਂ ਨਹੀਂ ਦਿੱਦੀ ਕਦੀ ਤੁਸੀਂ ਮੈਨੂੰ ਦੱਸੋ ਜਦੋਂ ਇਹ ਮੁਲਕ ਵਾਕਿਆ ਹੀ ਮੀਰ ਸੀ ਨਾ ਅਸੀਂ ਪਿਛੜੇ ਸੀ ਤੇ ਸਾਨੂੰ ਵੜਨ ਨਹੀਂ ਦਿੰਦੀ ਆ ਜਿਹੜਾ ਤਕੜਾ ਬੰਦਾ ਹੁੰਦਾ ਨਾ ਉਹ ਆਪਦੇ ਮਾਰੇ ਬੰਦੇ ਨੂੰ ਡ੍ਰੈਗ ਰੂਮ ਚ ਨਹੀਂ ਲਿਆਉਂਦਾ ਨਹੀਂ ਲਿਆਉਂਦਾ ਨਹੀਂ ਨਾ ਲਿਆਉਂਦਾ ਨਹੀਂ ਲਿਆਉਂਦਾ ਤੇ ਹੁਣ ਉਹ ਸਾਨੂੰ ਹਰੇਕ ਘਰਾਂ ਦੇ ਆਜੋ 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 ਸਾਨੂੰ ਲੁੱਟਿਆ ਵੀ ਸਾਨੂੰ ਕੁੱਟਿਆ ਵੀ ਠੀਕ ਹੈ ਜੀ ਸਾਡਾ ਪੈਸਾ ਵੀ ਖੋ ਲਿਆ ਕਈ ਬਜ਼ੁਰਗਾਂ ਦੀ ਦਾਸਤਾਨ ਸੁਣੀ ਆ ਇਹ ਨਹੀਂ ਕਿ ਮੀਡੀਆ ਤੇ ਬਹਿ ਕੇ ਉਹ ਪਛਤਾਈ ਹਾਂ ਇਹ ਆਪਣੀਆਂ ਜਾਇਦਾਦਾਂ ਵੇਖ ਕੇ ਬਹੁਤ ਮਾੜਾ ਕਰ ਲਿਆ ਹਾਂ ਅੱਜ ਸਾਡੇ ਉੱਥੇ ਲਾਤ ਸਾਨੂੰ ਪੁੱਛਦੀ ਇੱਕ ਬੰਦੇ ਨੇ ਗੱਲ ਸੁਣਾਈ ਆ ਨਾ ਮੇਰੇ ਕੋਲ 30 ਕਿੱਲੇ ਪੈੜੀ ਹਾਂ ਆ ਤਾਂ 10 ਵਿੱਚ ਹਾਂ ਮੁੰਡਾ ਤਾਂ ਮੈਂ ਕਰ ਲੈਣਾ ਹਾਂ ਮੈਂ 10 ਵਜੇ ਤੇ ਹਾਂ ਆਹ ਦਾ ਫੇਰਾਂ ਦਾ ਮੈਂ ਟਰੱਕ ਪਾਉਣਾ ਆਹ ਦਾ 10 ਫੇਰ ਵੇਚਦੇ 10 ਫੇਰ ਵੇਚਦੇ ਫੇਰਾਂ ਦਾ ਮੈਂ ਟਰਾਂਸਪੋਰਟ ਪਾਉਣੀ ਆ 10 ਫੇਰ ਵੇਚਦੇ ਆਹ ਆਹ ਉਹ ਮੇਰਾ ਮਿੱਤਰ ਸੀ ਹਾਂ ਉਹਨੂੰ ਦੱਸਿਆ ਤਾਂ ਮੈਂ ਲੰਘਦਾ ਤੇ ਨੇ ਮੈਨੂੰ ਆਵਾਜ਼ ਮਾਰ ਲਿਆ ਤਾਂ ਪੰਜਾਬੀ ਆ ਮੈਂ ਕਿਹਾ ਇਹੋ ਜੀ ਆਹ ਦਾ ਆ ਜਾ ਆਹ ਉੱਤੇ ਬਾ ਲਿਆ ਆਹ ਦਾ ਵੀ ਚਾਹ ਦਾ ਟਾਈਮ ਨਹੀਂ ਪੈਗਦਾ ਹੈਗਾ ਤੇ ਫੜੋ ਮੇਰੀ ਛੋਟੀ ਜੀ ਕਿਚਨ ਉੱਤੇ ਅੱਧੀ ਦੇ ਵਿੱਚ ਬੋਤਲ ਪਾਣੀ ਪੁਣੀ ਨਾਲ ਭੱਜਿਆ ਭੱਜੇ ਮੈਂ ਆਹ ਪੂਰ ਹੋਇਆ ਆ 10 ਤਨ ਸੁਣਾ ਕੇ ਆਹ ਦਾ ਅੱਜ ਮੇਰੀ 10 ਕਿਲੇ ਪੈਲੀ ਉੱਥੇ ਹੁੰਦੀ ਨਾ ਤੇ ਆਂਦਾ ਮੇਰੀ ਨੌ ਤੇ ਪੋਤਰੀਆਂ ਕਦੀ ਮੈਨੂੰ ਪੁੱਛਿਆ ਨਹੀਂ ਮੇਰਾ ਮੁੰਡਾ ਤੇ ਜਿਹਦਨ ਗੇੜਾ ਲਾ ਕੇ ਆ ਵਿੱਚ ਉਹ ਉਸ ਦਿਨ ਉਹ ਮੈਨੂੰ ਆ ਕੇ ਜ਼ਰੂਰ ਪੁੱਛ ਲੂਗਾ ਤੇ ਮੈਨੂੰ ਆਂਦਾ ਮੈਂ ਅੱਜ ਨਾ ਕੱਲਾ ਬੈਠਾ ਰੋਂਦਿਆਂ ਬੁਸਤਾ ਰੋਂਦਿਆਂ ਤੇ ਆਂਦਾ ਵੀ ਨਾਂਵੇਂ ਮਰਿਆਂ ਚ ਨਾਂ ਜਿਉਂਦਿਆਂ ਚ ਤੇ ਜੇ ਆਂਦਾ ਮੈਂ ਆਪਦੇ ਪਿੰਡ ਹੁੰਦਾ ਤਾਂ ਸਾ ਕਿੱਲਾਂ ਚ ਬੜੀ ਵਧੀਆ ਆਪਣਾ ਜੀਵਨ ਨਾਲੇ ਮੇਰੇ ਕੋਲ ਲੋਕਾਂ ਨੇ ਵਿਆਹ ਕਰਨਾ ਸੀ ਤੇ ਨਾਲੇ ਲੋਕਾਂ ਨੇ ਮੇਰੇ ਨਾਲ ਗੱਲਾਂ ਬਾਤਾਂ ਕਰਿਆ ਕਰਨੀਆਂ ਤੇ ਮੇਰਾ ਜੀਵਨ ਵੱਜ ਜਾਣਾ ਸੀ ਤੇ ਮੈਂ ਇਸ ਵੇਖੋ ਜੀ ਇਹ ਗੱਲ ਇਹ ਆ ਵੀ ਕਈ ਲੋਕ ਹੁਣ ਆਖੀ ਦਾ ਵੀ ਤੁਸੀਂ ਕਹਿਣ ਲੱਪੇ ਜੀ ਕਿ ਪੰਜਾਬ ਬੜਾ ਵਧੀਆ ਹੋ ਗਿਆ ਹਾਂ ਤਰੱਕੀ ਹੋ ਗਈ ਹੈ ਸਭ ਕੁਝ ਹੋ ਗਿਆ ਕੋਠੀਆਂ ਪੈ ਗਈਆਂ ਕਾਰ ਲੋਕਾਂ ਕੋਲੇ ਆ ਸੁਵਿਧਾਵਾਂ ਕਿੰਨੀਆਂ ਹੋ ਗਈਆਂ ਸੜਕਾਂ ਸੜੀਆਂ ਕਿੰਨੀਆਂ ਵਧੀਆ ਬਣ ਗਈਆਂ ਨੇ ਫਿਰ ਮੈਕਡੋਨਲਡ ਜਿੰਨੇ ਚੀਜ਼ਾਂ ਲੋਕ ਆਂਦੇ ਸੀ ਹਾਂ ਉਹ ਅੱਜ ਕਿੰਨੇ ਖੁੱਲਦੇ ਜਾਂਦੇ ਹੁਣ ਤਾਂ ਯਾਰ ਫੂਡ ਇਸ ਫੂਡ ਤੋਂ ਅਵਾਇਡ ਕਰੋ ਹਾਂ ਅੱਖਾਂ ਲਾਪੇ ਨਾ ਲੋਕ ਬਿਲਕੁਲ ਬਿਲਕੁਲ ਕਹਿੰਦੇ ਆ ਨਾ ਇਹ ਮਾੜਾ ਹਾਂ ਕਈਆਂ ਤੁਸੀਂ ਵੇਖੋ ਬੱਚਿਆਂ ਨੂੰ ਲੋਕਾਂ ਦੇ ਆ ਕਿੰਨੇ ਆ ਓਟੀਪੀਟੀ ਕਿੰਨੇ ਵੱਧ ਗਏ 버ਗਰ ਖਾ ਖਾ ਕੇ ਸਹੀ ਆ ਕਿੰਨੇ ਲੋਕਾਂ ਦੇ ਮੈਦੇ ਖਰਾਬ ਕਦੀ ਸੁਣਾ ਹੈ ਮੈਦਾ ਖਰਾਬ ਕਿਸੇ ਦਾ ਦਾਜੀ ਕਦੀ ਗੱਲ ਹੀ ਨਹੀਂ ਸਵਾਦੀ ਪੂਰੀ ਨਾ ਹੀ ਨਹੀਂ ਹੈ। ਵੇਖੋ ਜੀ ਅਸੀਂ ਆਪਣੇ ਜੀਵਨ ਦੇ ਵਿੱਚ ਨਾ ਤਾਂ ਬਲੱਡ ਪ੍ਰੈਸ਼ਰ ਦੀ ਮਸ਼ੀਨ ਤੇ ਨਾ ਸ਼ੂਗਰ ਦੀ ਮਸ਼ੀਨ ਪਿੰਡ 'ਚ ਨਹੀਂ ਵੇਖੀ। ਹਾਂ ਬਿਲਕੁਲ ਸਹੀ ਹੈ। ਬੱਚਿਆਂ ਨੇ ਸ਼ਾਮਾਂ ਨੂੰ ਹਾਂ ਰੌੜਾ ਲੱਗੀਆਂ ਸੀ। ਉੱਥੇ ਖੇਡਣਾ ਹਾਂ ਸ਼ਾਲਾ ਮਾਰਨੀਆਂ ਹਾਂ ਲੁਕਣ ਮੀਚੀਆਂ ਹਾਂ ਪੱਠੀਆਂ ਤੋਂ ਦਾਣੇ ਚੱਬਣੇ ਸਹੀ। ਵੇਖੋ ਗੱਲ ਸੁਣੋ ਤਰੱਕੀ ਹੋਈ ਆ। ਹੂੰ ਠੀਕ ਹੈ ਨਾ ਜੀ? ਹੂੰ ਤਰੱਕੀ ਨੂੰ ਅਸੀਂ ਹੋਰ ਬੰਨੇ ਲੈ ਕੇ ਹੂੰ ਕੀ ਕੋਈ ਦੋਰ ਹੈ ਨਹੀਂ ਪਿੰਡ ਦੇ ਇੱਥੇ ਭੁੱਖ ਮਰੀ ਕੀ ਭੁੱਖ ਮਰੀ ਤੁਸੀਂ ਦੱਸੋ ਕਿਹੜਾ ਬੰਦਾ ਜਿਹਦੇ ਘਰ ਲੈਂਟਰ ਨਹੀਂ ਕਿਹੜਾ ਗੰਦਾ ਜਿਹਦੇ ਘਰ ਗੱਡੀ ਮੋਟਰ ਨਹੀਂ ਸਹੀ ਅੱਗੇ ਸੋਣ ਭਾਦੋਂ ਦਾ ਮੀਂਹ ਪੈਣਾ ਤੇ ਕੋਠੇ ਡਿਗਣ ਲੋਕਾਂ ਸਕੂਲ ਚ ਦੋ ਕਮਰੇ ਨੇ ਉੱਥੇ ਆ ਕੇ ਰੋਟੀ ਬਣਾ ਕੇ ਪਕਾਉਣਾ ਦੇਖੋ ਤਰੱਕੀ ਹੋਈ ਹੈ ਹਾਂ ਕੋਈ ਦੋਰ ਹੈ ਨਹੀਂ ਬਹੁਤ ਵਧੀਆ ਜੀਵਨ ਲੋਕਾਂ ਦਾ ਹੋ ਗਿਆ ਵਧੀਆ ਰੋਟੀ ਖਾਂਦੇ ਲੋਕ ਹੂੰ ਕੋਈ ਦੋਰ ਹੈ ਨਹੀਂ ਹੈ ਗਿਆ ਇੱਥੇ ਤਾਂ ਅਸੀਂ ਕਿਤੇ ਨਾਂ ਵੀ ਉਪਾਇਚਾਸਤੇ ਗਵਾਂਢੀਆਂ ਤੋਂ ਕਿਤੇ ਕੁ ਫੜ ਲਾਂਗੇ ਮੰਗ ਲਾਂਗੇ ਉੱਥੇ ਸਾਨੂੰ అలਾਰਮ ਤੇ ਉੱਠਣਾ ਹੀ ਪੈਣਾ ਅਹੀਂ ਉੱਥੇ 8 ਵਜੇ 50 6 ਵਜੇ ਆਪਣਾ ਇਹਦਾ ਤੁਹਾਡਾ ਰੁਟੀਨ ਤੁਸੀਂ ਕਦੋਂ ਆਪਣੇ ਆਪ ਨੂੰ ਬੁਝਾਇਆ ਪਰ ਸਾਡੇ ਤੇ ਕੋਈ ਬਰਡਨ ਤੇ ਨਹੀਂ ਹੈਗਾ ਸਹੀ ਕਿ ਐਸ ਸਮੇਂ ਉੱਠ ਕੇ ਹੀ ਅਹੀਂ ਯਾਰ ਕੰਮ ਤੇ ਮੈਨੂੰ ਜਾਣਾ ਹੀ ਪੈਣਾ ਪ੍ਰੈਸ਼ਰ ਨਹੀਂ ਕੋਈ ਸਾਡੇ ਤੇ ਲੋਕ ਨਾ ਜਿਹੜੇ ਮੈਂ ਤਾਂ ਇੱਕ ਜੀਵਨ ਤੁਹਾਨੂੰ ਦੱਸਾਂ ਤੇ ਜਿੱਥੇ ਜ਼ਿਆਦੀ ਮਾਇਆ ਨੇ ਆ ਉੱਥੇ ਸੁੱਖ ਨਹੀਂ ਜੀ ਹੈਗਾ ਸੁੱਖ ਨਹੀਂ ਹੈਗਾ ਬਿਲਕੁਲ ਲੋਕ ਅੱਜ ਵੀ ਜਿਹੜੇ ਮਾਇਆ ਦੇ ਮਗਰ ਦੌੜਦੇ ਆ ਨਾ ਹਾਂ ਜਿਨ੍ਹਾਂ ਨੇ ਵੱਧ ਬੱਚਿਆਂ ਲਈ ਸਰਮਾਇਆ ਕਮਾਇਆ ਤੇ ਉਹਨਾਂ ਨੂੰ ਦੁੱਖ ਹੀ ਭੋਗਣਾ ਪਿਆ ਬਿਲਕੁਲ ਅੰਟਰਨਲ ਹੀ ਜ਼ਿੰਦਗੀ ਵੇਖੋ ਉਹਨਾਂ ਦੀ ਹੂੰ ਤੁਸੀਂ ਬਾਹਰੋਂ ਲੰਬੇ ਪੋਚੇ ਹੋਣਗੇ ਬੜੇ ਵਧੀਆ ਲੱਗਣਗੇ ਹਾਂ ਠੀਕ ਹੈ ਨਾ ਉਹ ਕਹਿੰਦੇ ਸਾਰੇ ਐਬ ਠਗਲੇ ਠਕਿਆਂ ਦਾ ਕੋਈ ਠਕੇ ਆ ਉਹਨਾਂ ਕੋ ਪੈਸਾ ਉਹਨਾਂ ਦੇ ਤੁਹਾਨੂੰ ਅੰਦਰਲੇ ਆ ਉਹ ਦੱਪੇ ਪਏ ਆ ਦੱਬੇ ਪਏ ਪਰ ਜਿਹੜੇ ਉਹਨਾਂ ਦੇ ਵਿੱਚ ਰੋਗ ਰਹਿੰਦੇ ਆ ਨਾ ਥੋੜੇ ਬਾਤੀ ਉਹਨਾਂ ਦੇ ਜੀਵਨ ਬਾਰੇ ਦੱਸਣਗੇ ਤੁਸੀਂ ਉਂਗਲਾ ਪਾਉਗੇ ਯਾਰ ਮੈਂ ਤਾਂ ਕਈ ਗੁਣਾ ਚੰਗਾ ਉਹਨਾਂ ਤੋਂ ਹਾਂ ਮੇਰਾ ਜੀਵਨ ਤਾਂ ਬਹੁਤ ਵਧੀਆ ਮੇਰਾ ਜੀਵਨ ਖੁਸ਼ਹਾਲ ਆ ਆਹ ਕੁਝ ਤੇ ਬਾਕੀ ਇਹ ਉਹ ਅਰਦਾਸ ਕਰਦੀ ਜੀ ਮਾਲਕ ਅਗੇ ਹੂੰ ਇਹ ਪਿਆਸਾ ਪੁਮਾ ਥੋੜਾ ਦੇ ਪਿਆਰ ਮੁਹੱਬਤ ਸਲੋ ਹ ਦਿਲ ਦੇ ਵਿੱਚ ਹੂੰ ਠੀਕ ਹੈ ਜੀ ਕੰਡਾ ਕਿਸ ਨੂੰ ਚੂਵੇ ਤੇ ਪੀੜ ਕਿਸ ਨੂੰ ਹੋਵੇ ਆ ਇਹ ਨਾ ਵੀ ਤੁਸੀਂ ਘਰ ਚੋਂ ਲੁੱਟਣਾ ਸ਼ੁਰੂ ਕਰ ਦਿਓ ਜੀ ਘਰ 'ਚ ਹੀ ਜੀ ਇੱਕ ਅਖੀਰ ਵਿੱਚ ਮੈਸੇਜ ਲੋਕਾਂ ਨੂੰ ਕੀ ਦੇਣਾ ਚਾਹੋ ਮੈਸੇਜ ਇਹੋ ਜਿਹੀ ਪੰਜਾਬੀ ਆ ਸਾਡਾ ਸੱਭਿਆਚਾਰ ਤੇ ਪੰਜਾਬ ਸਾਡਾ ਆ ਆਪਣਾ ਆ ਗੁਰੂਆਂ ਨੇ ਇੱਥੇ ਜਨਮ ਲਿਆ ਆ ਇਹ ਸਾਡੇ ਵੱਡਿਆਂ ਦੀ ਪੁਰਖਿਆਂ ਦੀ ਗੁਰੂਆਂ ਦੀ ਧਰਤੀ ਹੈ ਇਹਨੂੰ ਨਾ ਛੱਡੋ ਜੀ ਤੇ ਕਮਾਈ ਕਰਨੀ ਹੈ ਕਰੋ ਅਬਰੌਡ ਮਾੜਾ ਨਹੀਂ ਹਾਂ ਇਨਕਮ ਸੋਰਸ ਤੁਹਾਡਾ ਬਣ ਗਿਆ ਹਾਂ ਇੱਥੇ ਲਿਆ ਕੇ ਉਹਨਾਂ ਆਪਣਾ ਇੱਥੇ ਕੋ ਸੋਰਸ ਬਣਾ ਕੇ ਤੇ ਆਪਣੇ ਜੀਵਨ ਨੂੰ ਸੋਹਣਾ ਬਣਾਓ ਜਿੰਨਾ ਵੀ ਦਿੱਤਾ ਕੁਦਰਤ ਨੇ ਬਿਲਕੁਲ ਉਹਨੂੰ ਵਧੀਆ ਨਜ਼ਾਰਾ ਅੰਜੋਏ ਕਰੋ ਉਹਨੂੰ ਨਜ਼ਾਰੇ ਲਓ ਨਜ਼ਾਰੇ ਤੁਸੀਂ ਇੱਥੇ ਲੈ ਸਕਦੇ ਜੀ ਹਾਂ ਕਿਤੇ ਨਹੀਂ ਹੈ ਜੀ ਇੱਕ ਗੁਰਦੈਲ ਜੀ ਮੈਂ ਵੇਖਿਆ ਕੋ ਬੰਦੇ ਦਾਨਸ਼ਵਰ ਸੀ ਸਾਡੇ ਅੰਦੇ ਡੀ ਆਈ ਐਮ ਐਸ ਸੀ ਸੀ ਉਹਾਂ ਦੇ ਵੀ ਨਜ਼ਾਰੇ ਤੇ ਡੈਫੀਨੀਸ਼ਨ ਹੀ ਕੋਈ ਨਹੀਂ ਅੱਛਾ ਉਹਾਂ ਦੇ ਵੀ ਤੁਸੀਂ ਚੰਗਾ ਲਿਬਾਸ ਚੰਗੇ ਵਧੀਆ ਚੀਜ਼ਾਂ ਵੇਖ ਕੇ ਤੂੰ ਨਜ਼ਾਰਾ ਉਹ ਨਜ਼ਾਰੇ ਲੈਂਦਾ ਹਾਂ ਉਹ ਆਂਦਾ ਯਾਰ ਨਜ਼ਾਰਾ ਠੰਡ ਦੀ ਅੰਦਰ ਦੀ ਵਸਤਾ ਹੋ ਸਕਦਾ ਤੁਸੀਂ ਖੇਤਾ ਜੋ ਉੱਥੇ ਇਦਨੇ ਕਿਲੀ ਦਾ ਕੰਮ ਕਰਨ ਦਾ ਜੀ ਤੇ ਚੌਂਕੜੀ ਮਾਰ ਕੇ ਰੋਟੀ ਖਾਣ ਲੱਗੇ ਤੁਹਾਨੂੰ ਨਜ਼ਾਰਾ ਆ ਜੀ ਜਾਂ ਤੁਹਾਨੂੰ ਟਾਲੀ ਦੀ ਛਾਂ ਥੱਲੇ ਲੰਮ ਲੱਗ ਸਤੇਆ ਕਰ ਲੱਗੇ ਨਜ਼ਾਰਾ ਆ ਜੀ ਹੋ ਸਕਦਾ ਤੁਹਾਨੂੰ ਸੋਨੇ ਦੇ ਭਾਂਡੇ ਚ ਖਾਦਿਆ ਬਣਾਵੇ ਬਿਲਕੁਲ ਬਿਲਕੁਲ ਇਸ ਕਰਕੇ ਨਜ਼ਾਰੇ ਦੀ ਕੋਈ ਡੈਫੀਸ਼ ਨਹੀਂ ਹੈ ਤੁਹਾਡੀ ਵਸਤਾ ਤਵਸਤਾ ਜਿੰਨੇ ਇਹਨੂੰ ਤਾ ਲੈ ਜਾਓਗੇ ਹਾਈ ਫਾਈ ਹੋ ਜਾਓਗੇ ਹੂੰ ਉਹਨੇ ਨਜ਼ਾਰੇ ਦੂਰ ਹੁੰਦੇ ਜਾਣਗੇ ਜਿੱਨਾਂ ਤੁਸੀਂ ਇਹ ਧਰਤੀ ਨਾਲ ਜੁੜ ਕੇ ਜਿਉਂਗੇ ਉਹਨੇ ਨਜ਼ਾਰੇ ਤੁਹਾਡੇ ਨੇੜੇ ਜਿਹੜੇ ਰਹਿਣਗੇ ਤੇ ਕੁਦਰਤ ਵੀ ਤੁਹਾਡਾ ਸਾਥ ਦੇਊਗੀ ਜੀ ਜੀ ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ ਅਹੀਂ ਤਾਂ ਤੁਹਾਡਾ ਧੰਨਵਾਦ ਕਰਦੇ ਜੀ ਜਿਹੜੇ ਨਵਾਂ ਨੇ ਜੀ ਘਰ ਆ ਕੇ ਤੁਸੀਂ ਸਾਡਾ ਮਾਨ ਬਖਸ਼ਿਆ ਸਾਨੂੰ ਜੀ ਠੀਕ ਹੈ ਜੀ ਸਾਡੇ ਜੇ ਮਹਿਸੂਸ ਕੀਤਾ ਜੀ ਤੇ ਮੈਂ ਇਹ ਫਿਰ ਦੁਬਾਰਾ ਤੋਂ ਇਹ ਕਹਿਣਾ ਵੀ ਸਾਨੂੰ ਸਾਡੀ ਭਾਸ਼ਾ ਨੂੰ ਸਾਡੇ ਵਿਰਸੇ ਨੂੰ ਜੇ ਸਾਡੀ ਧਰਤੀ ਨੂੰ ਨਹੀਂ ਟੁੱਟਣਾ ਚਾਹੀਦਾ ਸਾਡੇ ਬੱਚਿਆਂ ਨੂੰ ਇੱਧਰ ਜੋੜ ਕੇ ਰੱਖੋ ਬਿਲਕੁਲ ਸਾਡੇ ਬੱਚਿਆਂ ਨੂੰ ਹਮੇਸ਼ਾ ਹੀ ਆਪਣਾ ਕਲਚਰ ਵਿਖਾਓ ਹੁਣ ਦੇਖੋ ਆਪਣੇ ਆਪ ਬਾਹਰ ਦੇ ਲੋਕ ਵੀ ਹੁਣ ਨਹੀਂ ਜੇ ਕਹਿੰਦੇ 100 ਸਾਲ ਪਿੱਛੇ ਆ ਹੁਣ ਉਹ ਪਛਤਾਵਾ ਕਰਦੇ ਜੇ ਸਾਡੀਆਂ ਕੋਠੀਆਂ ਚ ਰਹਿ ਗਏ ਸਾਡੇ ਸਾਧਰਣ ਨੂੰ ਵੇਖ ਕੇ ਉਹ ਹੰਦੇ ਰਹਿੰਦੇ ਵੀ ਵੇਲੇ ਤੇ ਲੈਂਦੇ ਨੇ ਨਜ਼ਾਰੇ ਯਾਰ ਅਹੀ ਕੀ ਕਰ ਲਿਆ ਹਾਂ ਕੀ ਕਰ ਲਿਆ ਚਲੋ ਠੀਕ ਹੈ ਬਹੁਤ ਬਹੁਤ ਤਾਲਵਾਜੀ ਥੈਂਕ ਯੂ ਜੀ ਬੜਾ ਬੜਾ ਧੰਨਵਾਦ ਸੋ ਮਿੱਤਰੋ ਕਿਤੇ ਚੱਕਾ ਚਾਉਣ ਦੀ ਦੁਨੀਆ ਵਿੱਚ ਆਪਣੇ ਨਾਲ ਉਹਨਾਂ ਟੁੱਟ ਜਾਓ ਸੋ ਅੱਜ ਦੀ ਸਾਡਾ ਵੀਡੀਓ ਬਣਾਉਣ ਦਾ ਮਕਸਦ ਵੀ ਇਹੀ ਸੀਗਾ ਕਿ ਪੰਜਾਬ ਦੇ ਵਿੱਚ ਸਭ ਕੁਝ ਹੈਗਾ ਪੰਜਾਬ ਅੱਜ ਵੀ ਉਹ ਅਮੀਰ ਵਿਰਸਾ ਰੱਖਿਆ ਅਮੀਰ ਲੋਕ ਨੇ ਇਥੇ ਜੀ ਅੱਜ ਵੀ ਪੰਜਾਬ ਸਾਡਾ ਸੋਨੇ ਦੀ ਚਿੜੀਆ ਪਰ ਪਛਾਣਨ ਦੀ ਲੋੜ ਹੈ ਇਹਨੂੰ ਪੰਜਾਬ ਨੂੰ ਛੱਡ ਕੇ ਨਾ ਜਾਓ ਜੇ ਖਾਲੀ ਜਗ੍ਹਾ ਛੱਡੋਗੇ ਤੇ ਫਿਰ ਤਾਂ ਬਦਾਨੇ ਲੋਕ ਆ ਕੇ ਕਬਜ਼ਾ ਕਰਨਗੇ ਕਿਉਂਕਿ ਅਕਸਰ ਅਸੀਂ ਕਹਿੰਨੇ ਕਿ ਪ੍ਰਵਾਸੀਆਂ ਨੇ ਕਬਜ਼ਾ ਕਰ ਲੈਣਾ ਜਦੋਂ ਤੁਸੀਂ ਜਗ੍ਹਾ ਖਾਲੀ ਛੱਡੋਗੇ ਤਾਂ ਫਿਰ ਕਬਜ਼ੇ ਤਾਂ ਹੋਣਗੇ ਸੋ ਅੱਜ ਦੀ ਵੀਡੀਓ ਦੇ ਵਿੱਚ ਇਨਾਈ ਧੰਨਵਾਦ